ਚੌਧਰੀ ਵਾਲਾ ਨਗਰ ਮੇਂ ਗੁਰਮੁਖ ਸਿੰਘ ਜ਼ਿਮੀਂਦਾਰ, ਗੁਰਮੁਖ ਸਿੰਘ ਦੀ ਲਾਡਲੀ ਹਰਨਾਮੀ ਮੁਟਿਆਰ, ਪਾਲੀ ਕੁੜੀ ਬਹਾਦਰੀ, ਤਿੰਨ ਦਸਤਰੀ ਮਾਰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੋਈ ਕਵਿਤਾ ਨਹੀਂ ਸੁਣਾਉਣ ਜਾ ਰਿਹਾ, ਬਲਕਿ ਇੱਕ ਐਸੇ ਪਰਿਵਾਰ ਦੀ ਇੱਕ ਦਲੇਰੀ ਭਰਪੂਰ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਇਹ ਕਹਾਣੀ ਬੜੀ ਰੋਚਕ ਆ। ਤੇ ਆਓ ਦੋਸਤੋ, ਇਹ ਸਾਰੀ ਕਹਾਣੀ ਆਪਾਂ ਇਸੇ ਪਰਿਵਾਰ ਦੀ ਜ਼ੁਬਾਨੀ ਸੁਣਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਰਾਜ ਸਿੰਘ ਹੈ ਜੀ, ਸਨ ਆਫ ਸਰਦਾਰ ਪਰਮਿੰਦਰ ਸਿੰਘ। ਮੈਂ ਜਸਵੰਤ ਸਿੰਘ ਬਰਾੜ ਦਾ ਪੁੱਤਰ ਹਾਂ।
ਜੀ।
ਬੱਲੂਆਣੇ ਅਸੀਂ ਰਹਿੰਦੇ ਹਾਂ। ਬੱਲੂਆਣਾ ਅਬੋਹਰ ਤਹਿਸੀਲ ਦਾ ਪਿੰਡ ਹੈ, ਜ਼ਿਲ੍ਹਾ ਫਾਜ਼ਿਲਕਾ ਹੈ।
ਠੀਕ ਹੈ। ਠੀਕ ਹੈ ਜੀ। ਬਾਈ ਜੀ, ਆਪਣਾ ਪਿਛੋਕੜ ਕਿੱਥੋਂ ਦਾ ਜੀ?
ਪਿਛੋਕੜ ਸਾਡਾ ਚੌਧਰੀ ਵਾਲਾ ਪਿੰਡ ਹੈ ਮੋਗੇ ਜ਼ਿਲ੍ਹੇ 'ਚ।
ਠੀਕ ਹੈ।
ਜਿਹੜਾ ਚੌਧਰੀ ਵਾਲਾ ਪਿੰਡ ਹੈ, 47 ਤੋਂ ਜਾਂ ਜ਼ਿਲ੍ਹਿਆਂ ਦੀ ਵੰਡ ਤੋਂ ਪਹਿਲਾਂ ਇਹਦਾ ਜ਼ਿਲ੍ਹਾ ਫਿਰੋਜ਼ਪੁਰ ਸੀਗਾ।
ਠੀਕ ਹੈ।
ਅੱਜ ਕੱਲ੍ਹ ਇਹਨੂੰ ਜੀਤਾ ਸਿੰਘ ਵਾਲਾ ਪਿੰਡ ਨਾਲ ਜਾਣਦੇ ਆ ਜਾਂ ਇਸ ਦਾ ਨਾਂ ਜੀਤਾ ਸਿੰਘ ਵਾਲਾ। ਇਹ ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਮਾੜੀ ਮੁਸਤਫਾ ਦੇ ਨਾਲ ਹੈ ਇਹ ਪਿੰਡ।
ਠੀਕ ਹੈ ਜੀ, ਪਿੰਡ ਦਾ ਨਾਮ ਹੁਣ ਬਦਲ ਚੁੱਕਾ ਹੈ।
ਪਿੰਡ ਦਾ ਨਾਮ ਬਦਲ ਚੁੱਕਿਆ।
ਠੀਕ ਹੈ ਬਾਈ ਜੀ, ਤਕਰੀਬਨ 80-100 ਸਾਲ ਪਹਿਲਾਂ ਕਹਿੰਦੇ ਆ ਕਿ ਇਸ ਪਿੰਡ ਦੇ ਵਿੱਚ ਇੱਕ ਡਾਕੇ ਦੀ ਵਾਰਦਾਤ ਹੋਈ ਸੀ। ਅੱਜ ਅਸੀਂ ਤੁਹਾਡੇ ਕੋਲ ਉਹ ਸਟੋਰੀ ਕਲੀਅਰ ਕਰਨ ਵਾਸਤੇ ਪਹੁੰਚੇ ਆ।
ਬਿਲਕੁਲ ਜੀ, ਜਦੋਂ ਸਾਡੇ ਬਜ਼ੁਰਗ, ਮੇਰੇ ਲੱਕੜ ਦਾਦਾ ਜੀ ਜਾਂ ਉਹਨਾਂ ਦੇ ਬਜ਼ੁਰਗ ਸਰਦਾਰ ਬੂਟਾ ਸਿੰਘ ਦੇ ਬੇਟੇ ਸੀ। ਬੂਟਾ ਸਿੰਘ ਦੀ ਮੌਤ ਤਾਂ ਇਹ ਜਦੋਂ ਡਾਕੇ ਪਏ ਤੋਂ ਪਹਿਲਾਂ ਹੋ ਗਈ ਸੀ।
ਠੀਕ ਹੈ।
ਉਹਨਾਂ ਦੇ ਪੁੱਤਰ ਸੀ ਗੁਰਮੁਖ ਸਿੰਘ ਜੀ।
ਠੀਕ ਹੈ।
ਗੁਰਮੁਖ ਸਿੰਘ ਦੇ ਬੱਚੇ ਸੀ, ਜਿਨ੍ਹਾਂ ਦੀ ਔਲਾਦ ਹੈ ਅਸੀਂ ਸਾਰੇ। ਇਹ ਜਿਹੜੇ ਬੱਲੂਆਣੇ ਬੈਠੇ ਆ ਇਸ ਟਾਈਮ, ਸੱਤ ਅੱਠ ਘਰ ਹੈ ਸਾਡੇ, ਇਹ ਅਸੀਂ ਗੁਰਮੁਖ ਸਿੰਘ ਦੇ ਹੀ ਪੀੜ੍ਹੀ ਚੋਂ ਹੈ।
ਇਹ ਗੁਰਮੁਖ ਸਿੰਘ ਹਰੀ ਪੰਜ ਭੈਣ ਭਰਾ ਸੀ?
ਗੁਰਮੁਖ ਸਿੰਘ ਹੁਣੀ ਇਕੱਲਾ ਸੀ।
ਜਿਹੜੇ ਇਹ ਪੰਜ ਭੈਣ ਭਰਾ ਸੀ, ਜਿਹੜੀ ਮਾਤਾ ਹਰਨਾਮ ਕੌਰ ਆ?
ਉਹ ਇਹਨਾਂ ਗੁਰਮੁਖ ਸਿੰਘ ਦੇ ਬੱਚੇ ਸੀ।
ਉਹ ਅੱਗੇ ਬੱਚੇ ਸੀ?
ਹਾਂ।
ਠੀਕ ਹੈ।
ਇਹ ਗੁਰਮੁਖ ਸਿੰਘ ਸੀ ਜਿਹੜੇ ਸਾਡੇ ਲੱਕੜ ਦਾਦਾ, ਉਹ ਚੌਧਰੀ ਵਾਲੇ ਰਹਿੰਦੇ ਸੀ। ਚੌਧਰੀ ਵਾਲੇ ਕੀ ਸੀਗਾ ਕਿ 1920, 25, 30, 35, 34, 34 ਤੱਕ ਦਾ ਆਪਾਂ ਕਹਿ ਸਕਦੇ ਹਾਂ, ਜਦੋਂ ਵੰਡ ਤੋਂ ਪਹਿਲਾਂ ਇਕੱਠਾ ਪੰਜਾਬ ਸੀ, ਉਦੋਂ ਦਾ ਡਾਕੂ ਮਸ਼ਹੂਰ ਹੋਏ ਹੈ ਲਾਲ ਸਿੰਘ ਡਾਕੂ, ਮਦੇਹ ਪਿੰਡ ਦੇ ਸੀਗੇ।
ਠੀਕ ਹੈ।
ਇਹ ਵੀ ਮਦੇਹ ਪਿੰਡ ਵੀ ਸ਼ਾਇਦ ਮੋਗੇ ਜ਼ਿਲ੍ਹੇ ਦਾ ਹੀ ਪਿੰਡ ਹੈ।
ਠੀਕ ਹੈ।
ਇਹ ਡਾਕੂ ਦੀ ਇੰਨੀ ਕੁ ਦਹਿਸ਼ਤ ਸੀਗੀ ਵੀ ਪੁਲਿਸ, ਕਈ ਨੰਬਰਦਾਰ, ਕਈ ਜੈਲਦਾਰ ਇਹਨਾਂ ਨੇ ਮਾਰੇ ਸੀ, ਕੁੱਟੇ ਸੀ। ਤੇ ਤਕਰੀਬਨ ਉਦੋਂ 1934 ਚ ਗੋਰਿਆਂ ਦੀ ਸਰਕਾਰ ਸੀਗੀ।
ਠੀਕ ਹੈ।
ਗੋਰਿਆਂ ਦੀ ਸਰਕਾਰ 'ਚ ਵੀ ਇਹਨਾਂ ਲਾਲ ਸਿੰਘ ਦੀ ਤੇ ਉਹਦੇ ਗਰੁੱਪ ਦੀ ਇੰਨੀ ਦਹਿਸ਼ਤ ਸੀਗੀ ਕਿ ਇਹਦੇ ਤੋਂ ਵੱਡੇ ਵੱਡੇ ਖੱਬੀ ਖਾਨ ਵੀ ਸੀ ਜਿਹੜੇ ਕਹਿੰਦੇ ਕਹਾਉਂਦੇ, ਉਹ ਇਹਨਾਂ ਤੋਂ ਬਹੁਤ ਡਰਦੇ ਹੁੰਦੇ ਸੀਗੇ। ਪੁਲਿਸ ਇਹਨਾਂ ਤੋਂ ਡਰਦੀ ਸੀ ਕਿਉਂਕਿ ਇਹ ਬਹੁਤ ਵੱਡੇ ਵੱਡੇ ਡਾਕੇ ਮਾਰਦੇ ਸੀ ਤੇ ਡਾਕੇ ਇੰਨੇ ਬੇਰਹਿਮ ਨਾਲ ਮਾਰਦੇ ਸੀ ਵੀ ਸਭ ਕੁਝ ਤਬਾਹ ਕਰ ਦਿੰਦੇ, ਕਤਲ ਕਰ ਦਿੰਦੇ ਸੀ। ਜਿਹੜਾ ਲਾਲ ਸਿੰਘ ਸੀਗਾ ਉਹ ਡਾਕੂ ਗਰੁੱਪ ਦਾ ਮੁਖੀ ਸੀਗਾ। ਉਹ ਆਪ ਤਾਂ ਬਹੁਤ ਘੱਟ ਡਾਕਿਆਂ ਤੇ ਜਾਂਦਾ ਸੀ, ਉਹਦੇ ਗਾਂਹ ਜਿਹੜੇ ਅਗਲੇ ਚੇਲੇ ਬਾਲਕੇ ਸੀਗੇ ਉਹ ਡਾਕੇ ਮਾਰਦੇ ਹੁੰਦੇ ਸੀਗੇ।
ਠੀਕ ਹੈ।
ਉਹ ਕੀ ਹੋ ਗਿਆ ਵੀ ਜਿਹੜਾ ਸੀਗਾ ਲਾਲ ਸਿੰਘ, ਉਹ ਲਾਲ ਸਿੰਘ, ਧਨੀ ਤੇ ਬਿਰਜੂ, ਇਹ ਤੇ ਇਹਨਾਂ ਨਾਲ ਇੱਕ ਹੋਰ ਸੀਗਾ, ਉਹ ਜਿਹਦਾ ਨਾਂ ਨਹੀਂ ਸਾਨੂੰ ਪਤਾ।
ਹੂੰ। ਠੀਕ ਹੈ।
ਜਿਵੇਂ ਹੁਣ ਵੀਡੀਓ 'ਚ ਕੋਈ ਪੰਜ ਕਹੀ ਜਾਂਦਾ, ਕਿਸੇ ਚਾਰ, ਉਹ ਇਹ ਚਾਰ ਜਾਣੇ ਸੀ, ਚਾਰ ਬੰਦੇ ਸੀ ਜਿਨ੍ਹਾਂ ਦੀਆਂ ਫੋਟੋਆਂ ਵੀ ਉਹ ਪਈਆਂ ਸਾਡੇ ਕੋਲੇ।
ਚਾਰ ਬੰਦੇ ਸੀ। ਠੀਕ ਹੈ।
ਠੀਕ ਹੈ, ਲਾਲ, ਬਿਰਜੂ, ਧਨੀ, ਚੌਥਾ ਜਿਹੜਾ ਸੀਗਾ ਉਹ ਭੱਜ ਗਿਆ ਸੀ।
ਹੂੰ।
ਅਸਲ 'ਚ ਇਹਨਾਂ ਦਾ ਇੱਕ ਅਸੂਲ ਹੁੰਦਾ ਸੀ, ਜਦੋਂ ਡਾਕਾ ਮਾਰਨਾ, ਇਹ ਸ਼ਰਾਬ ਪੀ ਕੇ ਡਾਕਾ ਮਾਰਦੇ ਸੀ।
ਠੀਕ ਹੈ।
ਜਿਹੜਾ ਇੱਕ ਇਹਨਾਂ ਦਾ ਸਾਥੀ ਸੀ ਉਹ ਬਾਹਰ ਖੜਦਾ ਹੁੰਦਾ ਸੀ ਰਾਖੀ ਵਾਸਤੇ।
ਰਾਖੀ ਵਾਸਤੇ।
4, 5, 3, 2 ਜਿੰਨੇ ਵੀ ਹੁੰਦੇ ਸੀ ਉਹ ਬਾਕੀ ਘਰੇ ਵੜਦੇ ਸੀ। ਜਿਹੜੇ ਸਾਡੇ ਬਜ਼ੁਰਗ ਸੀਗੇ ਗੁਰਮੁਖ ਸਿੰਘ ਜੀ, ਉਹਨਾਂ ਦੇ ਬੱਚੇ ਸੀਗੇ ਸਰਵਣ ਸਿੰਘ, ਸਰਜਨ ਸਿੰਘ, ਹਾਕਮ ਸਿੰਘ।
ਹੂੰ। ਠੀਕ ਹੈ।
ਇਹ ਜਿਹੜੇ ਸਰਵਣ ਸਿੰਘ ਤੇ ਸਰਜਨ ਸਿੰਘ ਸੀਗੇ ਨਾ ਜੀ, ਇਹ ਗੁਰਮੁਖ ਸਿੰਘ ਨਾਲ ਖੇਤ ਸੀਗੇ।
ਠੀਕ ਹੈ।
ਪਿੰਡ ਦੀ ਨਿਆਈ 'ਚ ਹੀ ਸਾਡੀ ਜ਼ਮੀਨ ਸੀਗੀ।
ਠੀਕ ਹੈ।
ਤੇ ਜਿਹੜੇ ਹਾਕਮ ਸਿੰਘ ਸੀਗੇ ਉਹ ਛੋਟੇ ਸੀਗੇ।
ਹੂੰ।
ਇੱਕ ਉਹਨਾਂ ਦੀ ਨਾ ਉਹਨਾਂ ਟਾਈਮਾਂ 'ਚ ਅੱਖਾਂ ਬਹੁਤ ਦੁਖਦੀਆਂ ਸੀ, ਕੋਈ ਇਨਫੈਕਸ਼ਨ ਕਹਿ ਲਓ ਜਾਂ ਕੋਈ ਬਿਮਾਰੀ ਉਦੋਂ ਸੀਗੀ ਵੀ ਬਹੁਤ ਜ਼ਿਆਦਾ ਲੋਕਾਂ ਦੀਆਂ ਅੱਖਾਂ ਦੁਖਦੀਆਂ ਸੀ।
ਠੀਕ ਹੈ। ਹੂੰ।
ਹਾਕਮ ਸਿੰਘ ਜੀ ਦੀਆਂ ਅੱਖਾਂ ਦੁਖਦੀਆਂ ਸੀ। ਉਹ ਕੀ ਹੋ ਗਿਆ ਵੀ ਹਾਕਮ ਸਿੰਘ ਜਿਹੜੇ ਹਰਨਾਮ ਕੌਰ ਸਾਡੇ ਪੜਦਾਦੀ ਭੂਆ ਜੀ ਸੀਗੇ, ਉਹ ਇੱਕ ਸਾਡੀ ਪੜਦਾਦੀ ਜਿਹੜੇ ਸੀਗੇ ਉਹ, ਇਹ ਤੇ ਇਹ ਸਾਰੀਆਂ ਘਰੇ ਲੇਡੀਜ਼ ਘਰੇ ਸੀਗੀਆਂ।
ਹੂੰ। ਠੀਕ ਹੈ।
ਤੇ ਇੱਕ ਜਿਹੜੇ ਗੁਰਮੁਖ ਸਿੰਘ ਦੇ ਵਾਈਫ, ਯਾਨੀ ਕਿ ਸਭ ਬੱਚਿਆਂ ਦੇ ਜਿੰਨੇ ਦੀ ਮਦਰ, ਉਹ ਕੀ ਸੀਗਾ ਜੀ, ਉਹ ਬਿਮਾਰ ਸੀਗੇ, ਉਹ ਬਾਹਲਾ ਤੁਰ ਫਿਰ ਨਹੀਂ ਸਕਦੇ ਸੀਗੇ, ਬਿਮਾਰ ਰਹਿੰਦੇ ਹੁੰਦੇ ਸੀ।
ਹੂੰ। ਠੀਕ ਹੈ। ਹੂੰ।
ਜਦੋਂ ਇਹਨਾਂ ਨੇ ਕੋਠੇ ਤੋਂ ਛਾਲ ਮਾਰੀ ਨਾ ਜੀ, ਛਾਲ ਮਾਰਨ ਤੇ ਉਹ ਲੇਡੀ ਤਾਂ ਘਬਰਾਈ ਸੀਗੀ, ਉਹਨੇ ਛਾਲ ਮਾਰੀ, ਡਿੱਗਦੀ ਢੈਂਦੀ ਅੰਦਰ ਭੱਜ ਗਈ।
ਠੀਕ ਹੈ। ਹੂੰ।
ਉਹ ਜਿਹੜਾ ਬਿਰਜੂ ਸੀਗਾ ਪਿੱਛੇ, ਉਹਨੇ ਲਮਕ ਕੇ ਤੂੜੀ ਵਾਲਾ ਕੋਠਾ ਸੀਗਾ ਕੋਈ, ਤੂੜੀ ਵਾਲਾ ਕਮਰਾ ਸੀ, ਉਹਦੇ ਵਿੱਚ ਨਾ ਕਿੱਲ ਗੱਡਿਆ ਸੀ ਕੋਈ ਟੰਗਣ ਨੂੰ।
ਹੂੰ। ਠੀਕ ਹੈ। ਠੀਕ ਹੈ।
ਉਹਨੇ ਉਹ ਕਿੱਲ ਤੇ ਪੈਰ ਰੱਖ ਕੇ ਭੱਜ ਕੇ ਜਦੋਂ ਉਤਰਨ ਲੱਗਿਆ ਤੇ ਉਹ ਕਿੱਲ ਮੁੜ ਗਿਆ, ਬਿਰਜੂ ਡਿੱਗ ਪਿਆ।
ਠੀਕ ਹੈ।
ਉਹ ਡਿੱਗਦਾ ਢੈਂਦਾ ਉਹ ਜੋ ਪਿੱਛੇ ਗਿਆ ਤੇ ਮਾਤਾ ਹਰਨਾਮ ਕੌਰ ਸੀਗੀ ਜਿਹੜੀ, ਉਹ ਥੋੜ੍ਹੀ ਜਿਹੀ ਤਕੜੀ ਜਰਵਾਣੀ ਸੀਗੀ, ਉਹਨੂੰ ਹੋਰ ਤਾਂ ਕੁਛ ਲੱਭਿਆ ਨਹੀਂ, ਉਹਨੂੰ ਗੇਟ ਕੋਲੇ ਥਾਪਾ ਸੀਗਾ, ਉਹਨੇ ਥਾਪਾ ਭੱਜੇ ਆਉਂਦੇ ਦੇ ਸਿਰ 'ਚ ਮਾਰਿਆ।
ਹੂੰ। ਠੀਕ ਹੈ। ਬਿਰਜੂ ਦੇ?
ਬਿਰਜੂ ਦੇ, ਉਹਨੂੰ ਅੱਧ ਮੋਇਆ ਕਰਤਾ।
ਠੀਕ ਹੈ।
ਜਦੋਂ ਉਹਨੂੰ ਅੱਧ ਮੋਇਆ ਕਰਤਾ ਤੇ ਫਿਰ ਉਹਨੂੰ ਥਾਪਿਆਂ ਨਾਲ ਹੀ ਕੁੱਟਣ ਲੱਗ ਗਈ, ਬਿਰਜੂ ਡਿੱਗ ਪਿਆ। ਧਨੀ ਵੀ ਆ ਗਿਆ, ਲਾਲ ਵੀ ਆ ਗਿਆ। ਅਸਲ 'ਚ ਲਾਲ ਜਿਵੇਂ ਆਪਾਂ ਫਿਲਮਾਂ 'ਚ ਵੇਖਦੇ ਆ, ਲਾਲ ਪਿੱਛੇ ਖੜਦਾ ਹੁੰਦਾ ਸੀ।
ਠੀਕ ਹੈ।
ਆਪਦੇ ਬੰਦਿਆਂ ਤੋਂ ਅੱਗੇ ਡਾਕਾ ਮਰਵਾਉਂਦਾ, ਕੰਮ ਕਰਾਉਂਦਾ ਸੀ।
ਕੰਮ ਲੈਂਦਾ ਸੀ।
ਉਹ ਜਦੋਂ ਅੰਦਰ ਉਹਨੂੰ ਬਿਰਜੂ ਨੂੰ ਸਿੱਟਿਆ ਨਾ, ਬਿਰਜੂ ਡਿੱਗ ਪਿਆ। ਉਹ ਭੂਆ ਹਰਨਾਮ ਕੌਰ ਦਾਦੀ ਮਾਂ ਸੀ, ਪੜਦਾਦੀ ਮਾਂ ਸੀ ਜਿਹੜੀ, ਉਹਨੂੰ ਕੁੱਟਣ ਲੱਗ ਗਏ। ਉਹਨੂੰ ਕੁੱਟਣ ਲੱਗ ਗਏ। ਉਸ ਤੋਂ ਪਹਿਲਾਂ ਧਨੀ ਹੁਣੀ ਬਾਬੇ ਹਾਕਮ ਨੂੰ ਕੁੱਟਣ ਲੱਗ ਗਏ। ਉਹ ਹਾਕਮ ਜਿਹੜੇ ਬਾਬਾ ਜੀ ਸੀਗੇ, ਉਹ ਛੋਟੇ ਸੀਗੇ।
ਛੋਟੇ ਸੀ।
ਉਹਨਾਂ ਨੂੰ ਕੁੱਟਣ ਲੱਗ ਗਏ। ਉਹ ਫਿਰ ਜਦੋਂ ਵਾਹ ਵਾਹ ਕੁੱਟਿਆ, ਗਾਲਾਂ ਕੱਢਦੇ ਉਹਨੂੰ, ਆਂਦੇ ਸੀ, ਦੱਸ ਕੀ ਕੌਣ ਹੈ, ਕਿੱਥੇ ਤੇਰੇ ਤੁਹਾਡੇ ਘਰੇ ਸਮਾਨ ਪਿਆ। ਅਸਲ 'ਚ ਉਹਨਾਂ ਨੂੰ ਡਾਊਟ ਇਸ ਗੱਲ ਦਾ ਹੋ ਗਿਆ ਵੀ ਇੱਧਰ ਜਿਹੜੇ ਭੱਜ ਕੇ ਆਏ ਨਾ, ਇੱਧਰ ਸਮਾਨ ਹੋਊਗਾ, ਵੀ ਜਿਹੜਾ ਉਹ ਸਮਾਨ ਹੈ।
ਠੀਕ ਹੈ।
ਉਹ ਬਾਬੇ ਹਾਕਮ ਨੂੰ ਜਦੋਂ ਕੁੱਟਿਆ, ਪਿੱਛੋਂ ਲਾਲ ਬੋਲਦਾ ਨਾ, ਜਵਾਕ ਨੂੰ ਕਿਉਂ ਕੁੱਟਦਾ, ਅੰਦਰ ਵੜੋ। ਉਹ ਫਿਰ ਬਾਬੇ ਹਾਕਮ ਨੇ ਕਿਵੇਂ ਨਾ ਕਿਵੇਂ ਉਹਨਾਂ ਤੋਂ ਜਾਨ ਛੁਡਾ ਕੇ ਤੇ ਖੇਤ ਜਾ ਵੜਿਆ, ਨਿਆਈ 'ਚ ਹੀ ਖੇਤ ਸੀਗਾ।
ਠੀਕ ਹੈ।
ਉਹਨਾਂ ਨੇ ਫਿਰ ਜਾ ਕੇ ਦੱਸਿਆ ਵੀ ਐਂ ਕਰਕੇ ਆਪਣੇ ਘਰੇ ਤਾਂ ਬੰਦੇ ਆ ਗਏ। ਇੰਨਾ ਨਹੀਂ ਪਤਾ ਸੀ ਵੀ ਡਾਕੂ ਲਾਲ ਸਿੰਘ ਮਦੇਹ ਵਾਲੇ ਆ ਗਏ। ਉਹ ਬਜ਼ੁਰਗ ਉੱਥੋਂ ਭੱਜੇ।
ਠੀਕ ਹੈ।
ਭੱਜ ਕੇ ਘਰੇ ਆਏ। ਉਦੋਂ ਨੂੰ ਜਿਹੜਾ ਸੀਗਾ ਉਹ ਬਿਰਜੂ, ਬਿਰਜੂ ਨੂੰ ਉਹਦੇ ਗਲ 'ਚ ਕੈਂਠਾ ਪਾਇਆ ਸੀਗਾ।
ਠੀਕ ਹੈ।
ਤੇ ਕੈਂਠਾ ਮਰੋੜੀ ਖੜੀ ਸੀ ਭੂਆ ਹਰਨਾਮ ਕੌਰ।
ਠੀਕ ਹੈ।
ਜਦੋਂ ਇਹ ਅੰਦਰ ਐਂਟਰ ਹੁੰਦੇ ਆ, ਬਾਪੂ ਸਰਵਣ ਸਿੰਘ ਹੋਣੀ, ਬਾਪੂ ਸਰਜਨ ਸਿੰਘ ਹੋਣੀ, ਬਾਪੂ ਹਾਕਮ ਹੋਣੀ, ਉਹ ਅਸਲ 'ਚ ਕੀ ਹੈ ਵੀ ਆਂਦੇ ਵੀ ਜਿਹੜਾ ਬਾਪੂ ਹਾਕਮ ਉਹ ਵੀ ਫਿਰ ਜਦੋਂ ਵੱਡੇ ਨਾਲ ਹੁਣ ਉਹ ਵੀ ਤਕੜਾ ਹੋ ਗਿਆ। ਇਹਨਾਂ ਨੇ ਰਾਹ 'ਚੋਂ ਜੋ ਵੀ ਇਹਨਾਂ ਦੇ ਕੋਈ ਕੋਲੇ ਸੀਗਾ, ਇਹਨਾਂ ਨੇ ਆਉਣ ਸਾਰ ਪਹਿਲਾਂ ਬਿਰਜੂ ਹੀ ਮਾਰਿਆ।
ਠੀਕ ਹੈ।
ਕਿਉਂਕਿ ਉਹ ਭੂਆ ਹਰਨਾਮ ਕੌਰ ਫੜੀ ਬੈਠੇ ਸੀ।
ਅੱਧ ਮਰਿਆ ਹੋਇਆ
ਉਹਦੇ ਨੇਜਾ ਮਾਰਿਆ, ਉਹਦੇ ਨਾ ਫੋਟੋ ਤੇ ਵੀ ਉਵੇਂ ਹੈ, ਉਹਦੇ ਇੱਥੋਂ ਨੇਜਾ ਵੱਜ ਕੇ ਇੱਧਰੋਂ ਨਿਕਲ ਗਿਆ ਸੀ।
ਠੀਕ ਹੈ।
ਬਿਰਜੂ ਇਹਨਾਂ ਨੇ ਖਤਮ ਕਰਤਾ। ਜਿਹੜੇ ਸਾਡੇ ਬਾਬਾ ਜੀ ਗੁਰਮੁਖ ਸਿੰਘ ਸੀਗੇ ਨਾ, ਇਹ ਅੰਮ੍ਰਿਤਧਾਰੀ ਸੀਗੇ।
ਠੀਕ ਹੈ।
ਇਹ ਨੀਲੇ ਚੋਲੇ 'ਚ ਨਿਹੰਗ ਸਿੰਘ ਸਜੇ ਵੇ ਸੀ, ਰਹਿੰਦੇ ਘਰੇ ਸੀ, ਪਰ ਨੀਲੇ ਚੋਲੇ 'ਚ ਰਹਿੰਦੇ ਸੀ।
ਠੀਕ ਹੈ ਜੀ।
ਉਹ ਜਦੋਂ ਬਾਬਾ ਜੀ ਘਰੇ ਆਏ ਗੁਰਮੁਖ ਸਿੰਘ ਜੀ, ਤੇ ਉਹ ਲਾਲ ਵੱਲ ਭੱਜ ਕੇ ਗਏ ਤੇ ਉਹਨਾਂ ਨੇ ਆਪਦੀ ਕਿਰਪਾਨ ਕੱਢ ਲਈ।
ਠੀਕ ਹੈ।
ਲਾਲ ਤਕੜਾ ਬਹੁਤ ਸੀ। ਲਾਲ ਨੇ ਫਿਰ ਛਾਲ ਮਾਰ ਕੇ ਕਿਰਪਾਨ ਵੀ ਸਿੱਟਤੀ ਤੇ ਬਾਬਾ ਜੀ ਨੂੰ ਵੀ ਸਿੱਟ ਲਿਆ।
ਠੀਕ ਹੈ।
ਫਿਰ ਬਾਬਾ ਜੀ ਖੜੇ ਹੋਏ, ਜਿਵੇਂ ਕਿਵੇਂ ਨਾ ਕਿਵੇਂ ਖੜੇ ਹੋਏ, ਉਹਨਾਂ ਨੇ ਸ਼੍ਰੀ ਸਾਹਿਬ ਕੱਢ ਕੇ ਫਿਰ ਲਾਲ ਵੱਲ ਭੱਜੇ। ਸ਼੍ਰੀ ਸਾਹਿਬ ਛੋਟਾ ਸੀ। ਅਸਲ 'ਚ ਕੀ ਹੈ, ਲਾਲ ਕੋਲੇ ਕਾਪੇ ਕੂਪੇ ਸੀਗੇ, ਇਹਨਾਂ ਕੋਲੇ ਹਥਿਆਰ ਬੰਦੂਕਾਂ ਵੀ ਸੀਗੀਆਂ। ਲਾਲ ਨੇ ਫਿਰ ਅੱਗੋਂ ਕੀ ਕੀਤਾ ਵੀ ਜਿਹੜਾ ਕਾਪਾ ਇੰਨੀ ਕੁ ਜ਼ੋਰ ਦੇ ਨਹੀਂ ਮਾਰਿਆ ਪੱਟ ਤੇ, ਉਹ ਪੱਟ ਹੀ ਅੱਡ ਕਰਤਾ ਸੀ।
ਲੱਤ ਵੱਢਤੀ।
ਹਾਂ, ਲੱਤ ਵੱਢਤੀ। ਉਸ ਤੋਂ ਬਾਅਦ ਉਹਨਾਂ ਦੇ ਜਿਵੇਂ ਢੂਈ ਤੇ ਮਾਰੇ ਕਾਪੇ, ਉਹਨਾਂ ਨੂੰ ਉੱਥੇ ਖਤਮ ਕਰਤਾ।
ਠੀਕ ਹੈ।
ਕਿਉਂਕਿ ਲਾਲ ਸਿੰਘ ਦੀ ਦਹਿਸ਼ਤ ਹੀ ਤਾਂ ਹੋਣੀ ਹੈ ਨਾ ਵੀ ਉਹ ਐਡਾ ਤਕੜਾ ਸੀ। ਸਾਨੂੰ ਹੁਣ ਜਿਵੇਂ ਬਜ਼ੁਰਗ ਦੱਸਦੇ ਆ ਵੀ ਉਹਨੇ ਦੋ ਵਾਰਾਂ 'ਚ ਹੀ ਬਾਬਾ ਜੀ ਨੂੰ ਖਤਮ ਕਰਤਾ ਸੀਗਾ।
ਠੀਕ ਹੈ।
ਉਸ ਤੋਂ ਬਾਅਦ ਫਿਰ ਲਾਲ ਨਾ ਘਬਰਾ ਗਿਆ, ਕਿਉਂਕਿ ਸਾਡੇ ਬੰਦੇ ਜਿਹੜੇ ਉੱਤੇ ਚੜ੍ਹ ਗਏ ਜਮਾਂ।
ਠੀਕ ਹੈ।
ਫਿਰ ਲਾਲ ਨੇ ਫੈਰ ਮਾਰਿਆ। ਉਹ ਫੈਰ ਜਿਹੜਾ ਸੀਗਾ ਆਪਣੇ ਬਾਬਾ ਸਰਵਣ ਸਿੰਘ, ਉਹਨਾਂ ਦੇ ਵੱਜਿਆ, ਬੀਬੀ ਭੂਆ ਹਰਨਾਮ ਕੌਰ ਦੇ ਵੱਜਿਆ।
ਠੀਕ ਹੈ।
ਜਦੋਂ ਹਰਨਾਮ ਕੌਰ ਦੇ ਵੱਜਿਆ ਤੇ ਫਿਰ ਇਹ ਉਹਨੂੰ ਚੁੰਬੜ ਗਏ ਸਾਰੇ ਜਾਣੇ।
ਲਾਲ ਸਿੰਘ।
ਲਾਲ ਸਿੰਘ ਨੂੰ। ਫਿਰ ਲਾਲ ਨੂੰ ਇੰਨਾ ਕੁ ਕੁੱਟਿਆ, ਉਹਨੂੰ ਕੁੱਟ-ਕੁੱਟ ਕੇ ਖਤਮ ਕਰਤਾ, ਉਹਨੂੰ ਵੀ ਕੁੱਟੀ ਤੁਰੇ ਗਏ।
ਠੀਕ ਹੈ।
ਉਹਦੇ ਸੱਟਾਂ ਵੀ ਮਾਰੀਆਂ, ਲਾਲ ਸਿੰਘ ਵੀ ਖਤਮ ਹੋ ਗਿਆ।
ਠੀਕ ਹੈ ਜੀ।
ਲਾਲ ਸਿੰਘ ਬਿਰਜੂ ਤੋਂ ਵੀ ਪਹਿਲਾਂ ਖਤਮ ਹੋ ਗਿਆ, ਹਾਲਾਂਕਿ ਬਿਰਜੂ ਦੇ ਨੇਜਾ ਵੱਜਿਆ ਸੀ, ਬਰਛਾ ਵੱਜਿਆ ਸੀ।
ਉਹ ਜ਼ਖਮੀ ਜ਼ਿਆਦਾ ਹੋ ਗਿਆ।
ਜਦੋਂ ਲਾਲ ਮਾਰਤਾ ਨਾ, ਇਹਨਾਂ ਨੂੰ ਕੁਛ-ਕੁਛ ਕਲੀਅਰ ਹੋ ਗਿਆ ਵੀ ਇਹ ਤਾਂ ਲਾਲ ਸਿੰਘ ਹੈ।
ਠੀਕ ਹੈ, ਪਹਿਲਾਂ ਪਤਾ ਨਹੀਂ ਸੀ।
ਪਹਿਲਾਂ ਪਤਾ ਨਹੀਂ ਸੀ, ਪਹਿਲਾਂ ਤਾਂ ਵੈਸੇ ਲੜਾਈ ਹੋਈ ਗਈ ਨਾ, ਉਹ ਆਪਸ ਚ ਗੁੱਥਮੋ ਗੁੱਥਮੀ। ਅਸਲ 'ਚ ਕੀ ਹੈ ਵੀ ਜਿਹੜਾ ਬਾਪੂ ਸੀਗੇ ਆਪਣੇ ਸਰਜਨ ਹੁਣੀ, ਉਹ ਤੇ ਜਿਹੜੇ ਬਾਪੂ ਹਾਕਮ ਸੀ, ਉਹ ਜਿਹੜਾ ਦੂਜਾ ਧਣੀ ਸੀਗਾ ਉਹਦੇ ਵੱਲ ਉਹਨੂੰ ਲੱਗੇ ਵੇ ਸੀਗੇ, ਚੁੰਬੜੇ ਵੇ ਸੀਗੇ।
ਠੀਕ ਹੈ।
ਬਾਕੀ ਤਾਂ ਵੀ ਜਿਵੇਂ ਉਹ ਫਿਲਮਾਂ 'ਚ ਹੁੰਦਾ ਬਸ ਐ ਕਾਵਾਂ ਰੋਲੀ ਪਈ ਵੀ ਸੀਗੀ, ਜਿਹਦੇ ਜਿੱਧਰ ਕੰਮ ਸੂਤ ਆਉਂਦਾ ਸੀ ਉੱਧਰ ਕਰੀ ਜਾਂਦੇ ਸੀ।
ਠੀਕ
ਉਹ ਜਦੋਂ ਲਾਲ ਤਾਂ ਮਾਰ ਹੀ ਦਿੱਤਾ, ਇੰਨਾ ਕੁੱਟਿਆ, ਕਿਉਂਕਿ ਲਾਲ ਦੇ ਉਹ ਭੂਆ ਹਰਨਾਮ ਕੌਰ ਵੀ ਵਿੱਚੇ ਮਾਰ ਗਈ। ਫਿਰ ਸਾਡੇ ਬੰਦਿਆਂ ਕੋਲੇ ਨਾ ਇੱਕ, ਮੈਂ ਤਾਂ ਹੁਣ ਮੈਨੂੰ ਯਾਦ ਨਹੀਂ, ਕੋਈ ਉਹਨਾਂ ਟਾਈਮ ਇੱਕ ਕੰਧੋਲੀ ਪਤਾ ਨਹੀਂ ਇਹੋ ਜਿਹਾ ਕੋਈ ਵਰਡ ਯੂਜ਼ ਕਰਦੇ ਸੀ, ਉਹ ਬਾਪੂ ਸਰਜਨ ਕੋਲੇ ਹਰ ਟਾਈਮ ਹੁੰਦਾ ਸੀ।
ਠੀਕ ਹੈ।
ਉਹ ਆਂਦੇ ਵੀ ਡਾਂਗ ਦੇ ਉੱਤੇ ਨਾ ਅੱਗੇ ਏਡੀ ਇੱਕ ਕੋਈ ਪੱਤੀ ਲੱਗੀ ਹੁੰਦੀ ਸੀ, ਉਹ ਤਿੱਖੀ ਹੁੰਦੀ ਸੀ ਨੁਕੀਲੀ, ਉਹ ਮਾਰੇ ਅਸਲ 'ਚ ਉਹਦੇ ਲਾਲ ਦੇ।
ਠੀਕ ਹੈ।
ਉਹ ਜਦੋਂ ਮਾਰੇ, ਲਾਲ ਮਰ ਗਿਆ।
ਠੀਕ ਹੈ।
ਲਾਲ ਵੀ ਉੱਥੇ ਹੀ ਖਤਮ ਹੋ ਗਿਆ ਸੀ। ਜਦੋਂ ਲਾਲ ਖਤਮ ਹੋ ਗਿਆ ਨਾ, ਉਸ ਤੋਂ ਬਾਅਦ ਬਿਰਜੂ ਬੋਲਦਾ, ਉਹ ਬਦਮਾਸ਼ ਬੰਦੇ ਸੀਗੇ, ਬਿਰਜੂ ਗੰਦੀਆਂ ਗੰਦੀਆਂ ਜਿਵੇਂ ਗਾਲਾਂ ਕੱਢਦਾ ਸੀਗਾ ਵੀ ਤੁਹਾਨੂੰ ਮਾਰ ਦਾਂਗੇ, ਤੁਹਾਨੂੰ ਛੱਡ ਦਾਂਗੇ। ਇਹ ਸਾਰਾ ਕੁਝ ਵਿਹੜੇ ਦੇ ਵਿਚਾਲੇ ਹੋਈ ਜਾਂਦਾ।
ਠੀਕ ਹੈ।
ਉਹ ਦੱਸਦੇ ਆ ਬਜ਼ੁਰਗ ਵੀ ਕੋਈ ਨਾ ਕੰਧੋਲੀ ਜਿਹੀ ਸੀਗੀ, ਉਸ ਤੋਂ ਅੱਗੇ ਬਰਾਂਡਾ ਸੀ, ਉਸ ਤੋਂ ਅੱਗੇ ਕਮਰੇ ਸੀ।
ਠੀਕ ਹੈ।
ਤੇ ਇੱਧਰ ਪਸ਼ੂ ਸੀਗੇ ਉਰਲੇ ਪਾਸੇ। ਇਹ ਉਹ ਕੰਧੋਲੀ ਦੇ ਕੋਲੇ ਸਾਰਾ ਕੁਝ ਹੋਈ ਜਾਂਦਾ ਹੈ ਤੇ ਬਿਰਜੂ ਬੋਲਦਾ ਗਾਲਾਂ ਕੱਢ ਕੇ ਵੀ ਤੁਹਾਡੇ ਬੱਚੇ ਵੀ ਮਾਰਾਂਗੇ, ਛੱਡਦੇ ਨਹੀਂ।
ਅੱਛਾ।
ਉਹ ਆਂਦੇ ਵੀ ਕੌਣ ਮਾਰੂ? ਆਖੇ ਲਾਲ ਮਾਰੂ। ਆਂਦੇ ਲਾਲ ਤਾਂ ਉਹ ਪਿਆ। ਉਹ ਆਂਦਾ ਵਿਖਾਓ ਲਾਲ। ਉਹਨੂੰ ਫਿਰ ਨਾ ਲਾਲ ਕੋਲੇ ਘੜੀਸ ਕੇ ਲੈ ਗਏ।
ਠੀਕ ਹੈ।
ਜਦੋਂ ਲਾਲ ਕੋਲੇ ਘੜੀਸ ਕੇ ਲੈ ਗਏ ਤੇ ਉਹਨੇ ਲਾਲ ਦੇ ਹੱਥ ਲਾ ਕੇ ਵੇਖਿਆ ਖਤਮ ਹੋਏ ਨੂੰ, ਉਹ ਉੱਥੇ ਹੀ ਮਰ ਗਿਆ, ਉੱਥੇ ਦਿਲ ਛੱਡ ਗਿਆ।
ਠੀਕ ਹੈ।
ਉਸ ਤੋਂ ਵਿੱਚੋਂ ਹੁਣ ਕਹਾਣੀ ਇੱਕ ਹੋਰ ਵੀ ਇਹ ਰਹਿ ਗਈ ਧਣੀ ਵਾਲੀ, ਕਿਉਂਕਿ ਮੈਂ ਤੁਹਾਨੂੰ ਆਹ ਕਹਾਣੀ ਸੁਣਾਈ ਜਾਂਦਾ ਸੀ। ਜਦੋਂ ਲਾਲ ਨੂੰ ਮਾਰਦੇ ਪਏ ਸੀ ਨਾ, ਤੇ ਧਣੀ ਭੱਜਦਾ ਸੀਗਾ।
ਠੀਕ ਹੈ।
ਉਹਨੇ ਵੇਖਿਆ ਵੀ ਅਸੀਂ ਤਾਂ ਘਿਰ ਗਏ, ਸ਼ਰਾਬ ਵੀ ਪੀਤੀ ਵੀ ਸੀਗੀ। ਧਣੀ ਸੀਗਾ ਜਿਹੜਾ, ਉਹ ਤੂੜੀ ਵਾਲੇ ਕਮਰੇ ਵਿੱਚੋਂ ਦੀ ਭੱਜਣ ਲੱਗਿਆ ਸੀ।
ਠੀਕ ਹੈ।
ਉਹ ਫਿਰ ਬਾਪੂ ਹਾਕਮ ਨੇ ਤੇ ਸਰਜਨ ਨੇ ਉਹਨੂੰ ਫੜ ਲਿਆ। ਇਹਨਾਂ ਨੇ ਫਿਰ ਜੇ ਤਰੰਗਲੀ ਆਈ ਤਾਂ ਉਹ ਠੋਕੀ।
ਠੀਕ ਹੈ।
ਜੋ ਇਹਨਾਂ ਦੇ ਹੱਥ 'ਚ ਆਈ ਗਿਆ ਉਹ ਮਾਰੀ ਗਏ। ਉਹ ਤੂੜੀ ਵਾਲੇ ਕਮਰੇ 'ਚ ਹੀ ਮਾਰਤਾ।
ਠੀਕ ਹੈ।
ਉਹ ਆਂਦੇ ਵੀ ਜਦੋਂ ਚੱਕਿਆ ਹੈ ਨਾ, ਤੇ ਤੂੜੀ ਦਾ ਰੰਗ ਨਹੀਂ ਦਿਸਦਾ ਸੀ, ਖੂਨ ਹੀ ਦਿਸਦਾ ਸੀ, ਵੀ ਇੰਨਾ ਹੋ ਗਿਆ ਸੀ।
ਲਾਲ ਹੋ ਗਿਆ
ਉਸ ਤੋਂ ਬਾਅਦ ਜਿਹੜਾ ਚੌਥਾ ਹੈ, ਉਹ ਭੱਜ ਗਿਆ।
ਠੀਕ ਹੈ।
ਉਹ ਫਿਰ ਜਦੋਂ ਭੱਜ ਗਿਆ, ਪਿੰਡ 'ਚ ਇੱਕੋ ਦਮ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਲਾਲ ਹੈ, ਪਿੰਡ 'ਚ ਸਨਾਟਾ ਛਾ ਗਿਆ। ਜਿਹੜੇ ਬਾਹਰ ਫਿਰਦੇ ਸੀ ਉਹ ਵੀ ਭੱਜ ਗਏ।
ਠੀਕ ਹੈ।
ਕੋਈ ਨੇੜੇ ਨਹੀਂ ਆਉਂਦਾ ਸੀ, ਕਿਉਂਕਿ ਲਾਲ ਦਾ ਡਰ ਹੀ ਇੰਨਾ ਸੀ, ਉਹਨੇ ਪਰਿਵਾਰਾਂ ਦੇ ਪਰਿਵਾਰ ਖਤਮ ਕੀਤੇ ਸੀਗੇ।
ਠੀਕ ਹੈ।
ਉਹ ਫਿਰ ਕੀ ਹੋ ਗਿਆ ਵੀ ਜਦੋਂ ਮੰਨ ਲਓ ਪਿੰਡ 'ਚ ਪਤਾ ਲੱਗ ਗਿਆ ਵੀ ਲਾਲ ਆਇਆ ਹੋਇਆ ਹੈ, ਤੇ ਇੱਕ ਇਹਨਾਂ ਦਾ ਬੰਦਾ, ਉਹ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਕੁਛ ਨਾ ਕੁਛ ਹੋ ਗਿਆ, ਕਿਉਂਕਿ ਸਾਡਾ ਜਿਹੜਾ ਪਰਿਵਾਰ ਸੀ ਨਾ, ਇਹ ਕਿਰਤ ਕਰਨ ਵਾਲਾ ਸੀ।
ਠੀਕ ਹੈ।
ਕੋਈ ਲੜਾਈ ਝਗੜੇ ਵਾਲਾ ਜਾਂ ਇਹੋ ਜਿਹਾ ਪਰਿਵਾਰ ਨਹੀਂ ਸੀਗਾ। ਪਰ ਉਹ ਕਈ ਵਾਰੀ ਮਾਹੌਲ ਇਹੋ ਜਿਹਾ ਬਣ ਜਾਂਦਾ ਹੈ।
ਆਪਦੇ ਬਚਾਅ ਵਾਸਤੇ ਤਾਂ ਕਰਨਾ ਹੀ ਪੈਂਦਾ।
ਆਪਦੇ ਬਚਾਅ ਵਾਸਤੇ, ਸੈਲਫ ਡਿਫੈਂਸ ਵਾਸਤੇ ਵੇਖ ਲਓ ਵੀ ਇਹਨਾਂ ਨੇ ਲਾਲ ਹੁਣੀ, ਜਿਹਨੂੰ ਗੋਰਿਆਂ ਦੀ ਸਰਕਾਰ, ਰਾਜੇ ਮਹਾਰਾਜੇ ਸੂਤ ਨਹੀਂ ਕਰ ਸਕੇ, ਉਹ ਮਾਰਤੇ, ਧਨੀ ਵੀ ਮਾਰਤਾ।
ਠੀਕ ਹੈ।
ਜਿਹੜਾ ਚੌਥਾ ਸੀਗਾ ਉਹ ਭੱਜ ਗਿਆ।
ਠੀਕ ਹੈ।
ਜਦੋਂ ਭੱਜਿਆ ਨਾ ਤੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ। ਪਿੰਡ 'ਚ ਅਫੜਾ ਤਫੜੀ ਤਾਂ ਮੱਚੀ ਵੀ ਸੀਗੀ ਵੀ ਲਾਲ ਮਦੇਹ ਵਾਲੇ ਨੇ ਡਾਕਾ ਮਾਰਿਆ ਹੋਇਆ। ਉਹ ਫਿਰ ਭੱਜਦੇ ਦੇ ਮਗਰ ਪਿੰਡ ਵਾਲੇ ਲੱਗ ਗਏ।
ਠੀਕ ਹੈ।
ਪਰ ਉਹ ਕੱਲਾ ਜਾਣਾ ਕਈ ਪਿੰਡ ਵਾਲੇ ਲੋਕਾਂ ਤੋਂ ਸੂਤ ਨਹੀਂ ਆਇਆ ਤੇ ਭੱਜ ਗਿਆ।
ਨਿਕਲ ਗਿਆ ਸੀ।
ਹਾਂ, ਉਸ ਤੋਂ ਬਾਅਦ ਦਾ ਫਿਰ ਮਾਹੌਲ ਕੀ ਬਣਦਾ ਵੀ ਪਿੰਡ ਵਾਲੇ ਸਾਰੇ ਬਾਅਦ ਚੋਂ ਇਕੱਠੇ ਹੁੰਦੇ ਆ।
ਠੀਕ ਹੈ।
ਸਾਡਾ ਪਰਿਵਾਰ ਤਾਂ ਬੜਾ ਉਲਝਿਆ ਹੋਇਆ ਸੀਗਾ, ਕਿਉਂਕਿ ਇੱਕ ਤਾਂ ਆਪ ਬਾਪੂ ਜੀ ਗੁਰਮੁਖ ਸਿੰਘ ਹੀ ਪੂਰੇ ਹੋ ਗਏ ਸੀ।
ਆਪਦਾ ਬਚਾਅ ਵੀ।
ਬਾਪੂ ਸਰਵਨ ਸਿੰਘ ਦੇ, ਭੂਆ ਹਰਨਾਮ ਕੌਰ ਦੇ ਜਿਹੜੀਆਂ ਗੋਲੀਆਂ ਵੱਜੀਆਂ ਸੀ, ਬਾਪੂ ਹਾਕਮ ਸਿੰਘ ਛੋਟੇ ਸੀ।
ਠੀਕ ਹੈ।
ਬਾਪੂ ਸਰਜਨ ਦੇ ਵੀ ਸੱਟ ਸੁੱਟ ਵੱਜੀ ਸੀ। ਤੇ ਉਹ ਕੀ ਹੋ ਗਿਆ, ਹੁਣ ਤੋਂ ਇੱਥੇ ਤੁਹਾਨੂੰ ਮੈਂ ਇਹ ਦੱਸਦਾ, ਜਿਹੜੇ ਬਾਪੂ ਸਰਵਨ ਸਿੰਘ ਸੀ, ਉਹਨਾਂ ਦੀ ਵਾਈਫ ਪ੍ਰੈਗਨੈਂਟ ਸੀ।
ਠੀਕ ਹੈ।
ਉਸ ਟਾਈਮ ਮੇਰੇ ਦਾਦਾ ਜੀ ਸਰਦਾਰ ਜਸਵੰਤ ਸਿੰਘ ਦਾ ਜਨਮ ਹੋਣ ਵਾਲਾ ਸੀਗਾ। ਜਦੋਂ ਕੰਧ ਟੱਪ ਕੇ ਆਉਂਦੇ ਆ ਨਾ ਡਾਕੂ, ਤੇ ਇਹਨਾਂ ਨੇ ਕੀ ਕੀਤਾ ਵੀ ਦਾਦੀ ਨੇ, ਪੜਦਾਦੀ ਨੇ ਆਪਦੀਆਂ ਵਾਲੀਆਂ ਲਾਹ ਕੇ ਖੁਰਲੀ ਸਿੱਟਤੀਆਂ ਸਭ ਤੋਂ ਪਹਿਲਾਂ।
ਠੀਕ ਹੈ।
ਕਿਉਂਕਿ ਉਦੋਂ ਰੌਲਾ ਸੀਗਾ ਵੀ ਸੰਤੇ ਘਰੇ ਡਾਕੂਆਂ ਨੇ ਆਉਣਾ ਹੈ।
ਲੁੱਟਾਂ ਖੋਹਾਂ ਦੇ।
ਪਰ ਇਹ ਨਹੀਂ ਪਤਾ ਸੀ ਵੀ ਲਾਲ ਆਪ ਆਊਗਾ।
ਠੀਕ ਹੈ।
ਫਿਰ ਕੀ ਹੋ ਗਿਆ ਵੀ ਉਹ ਸਾਡੇ ਬੰਦੇ ਤਾਂ ਸਾਰੇ ਆਪਦਿਆਂ ਨੂੰ ਸੰਭਾਲਣ ਲੱਗ ਗਏ। ਤੇ ਪਰ ਇਹ ਲਾਲ ਹੁਣੀ ਨਾ ਪਿੱਛੋਂ ਡਾਕਾ ਮਾਰ ਕੇ ਆਏ ਸੀਗੇ।
ਠੀਕ ਹੈ।
ਤੇ ਇਹਨਾਂ ਕੋਲੇ ਸੋਨਾ ਸੀ। ਇੱਕ ਹੋਰ ਚੀਜ਼ ਹੈ, ਜਿਹੜਾ ਲਾਲ ਸਿੰਘ ਸੀ, ਇਹ ਜੱਟਾਂ ਦਾ ਸੀਗਾ। ਬਿਰਜੂ ਇਹ ਪੰਡਤਾਂ ਦਾ ਮੁੰਡਾ ਸੀ।
ਠੀਕ ਹੈ।
ਜਿਹੜਾ ਧਨੀ ਸੀ ਉਹ ਵੀ ਜੱਟਾਂ ਦਾ ਸੀ।
ਠੀਕ ਹੈ।
ਤੇ ਇਹਨਾਂ ਦੇ ਪਿੰਡ ਵੀ ਰਜਬ ਅਲੀ ਜੀ ਦੇ ਲੇਖ ਚੋਂ ਕਵਿਤਾ 'ਚ ਲਿਖੇ ਹੋਏ ਹੈ। ਉਹ ਕੀ ਹੋ ਗਿਆ ਵੀ ਜਦੋਂ ਉੱਥੇ ਹੌਚ-ਪੌਚ ਹੋ ਗਿਆ, ਉਲਝ ਗਏ ਸਾਰੇ, ਫਿਰ ਪਿੰਡ ਵਾਲੇ ਆ ਗਏ।
ਠੀਕ ਹੈ।
ਪਿੰਡ ਵਾਲੇ ਸਾਰੇ ਘਰ 'ਚ ਵੜ ਗਏ। ਉਹਨਾਂ 'ਚੋਂ ਕੋਈ 10-12 ਬੰਦੇ, ਜਿਵੇਂ ਹਰ ਥਾਂ ਤੇ ਹੁੰਦਾ ਹੈ, ਉਹਨਾਂ ਨੇ ਫਿਰ ਉਹ ਮਰੇ ਪਏ ਡਾਕੂ ਲੁੱਟੇ।
ਅੱਛਾ।
ਉਹਨਾਂ ਦੇ ਇਹ ਹਰ ਇੱਕ ਦੇ ਗਲ 'ਚ ਕੈਂਠੇ ਸੀ।
ਠੀਕ ਹੈ।
ਹੱਥਾਂ 'ਚ ਮੁੰਦਰੀਆਂ ਸੀ। ਇਹਨਾਂ ਦੇ ਕੋਲੇ ਬੈਗ ਬੂਗ 'ਚ ਹੋਰ ਵੀ ਲੁੱਟਿਆ ਸਮਾਨ ਸੀ। ਫਿਰ ਇਹਨਾਂ ਨੂੰ, ਲੁਟੇਰਿਆਂ ਨੂੰ ਪਿੰਡ ਵਾਲੇ ਪੈ ਗਏ, ਉਹ ਲੁੱਟ ਕੇ ਲੈ ਗਏ।
ਠੀਕ ਹੈ।
ਫਿਰ ਉਦੋਂ ਕੋਈ ਇਹੋ ਜਿਹਾ ਕੁਝ ਹੈ ਨਹੀਂ ਸੀਗਾ, ਨਾ ਕੋਈ ਕਾਰਾਂ, ਜੀਪਾਂ।
ਪੁਲਿਸ ਕਾਰਵਾਈ ਵਗੈਰਾ?
ਉਹੀ ਤੁਹਾਨੂੰ ਦੱਸਦਾ ਨਾ ਜੀ, ਇਹੋ ਜਿਹਾ ਕੁਝ ਤਾਂ ਹੈ ਹੀ ਨਹੀਂ ਸੀ। ਕਾਰਾਂ, ਜੀਪਾਂ, ਟਰੈਕਟਰ ਹੈ ਨਹੀਂ ਸੀਗੇ। ਉਦੋਂ ਬਲਦਾਂ ਵਾਲੀ ਖੇਤੀ ਸੀ। ਪੁਲਿਸ ਨੂੰ ਸੁਨੇਹਾ ਪਹੁੰਚਦਾ, ਕਦੋਂ ਨੂੰ ਪੁਲਿਸ ਆਉਂਦੀ। ਫਿਰ ਇਹ ਬਾਪੂ ਸਰਜਨ ਸਿੰਘ ਨੂੰ, ਸੌਰੀ, ਬਾਪੂ ਸਰਵਣ ਸਿੰਘ ਨੂੰ ਤੇ ਮਾਤਾ ਹਰਨਾਮ ਕੌਰ ਨੂੰ ਤੇ ਬਾਪੂ ਗੁਰਮੁਖ ਸਿੰਘ ਨੂੰ ਇਹ ਫਿਰ ਬਾਕੀ ਸਾਡੇ ਜਿਹੜੇ ਬਜ਼ੁਰਗ ਸੀਗੇ, ਸਰਜਨ ਹੋਣੀ, ਹਾਕਮ ਬਾਬੇ ਹੋਣੀ, ਇਹ ਫਿਰ ਗੱਡਿਆਂ ਤੇ ਬਾਘੇ ਪੁਰਾਣੇ ਹਸਪਤਾਲ ਲੈ ਕੇ ਗਏ।
ਠੀਕ ਹੈ।
ਤੁਸੀਂ ਇਹ ਦੇਖੋ ਵੀ ਇਹ ਬਾਘੇ ਪੁਰਾਣੇ ਹਸਪਤਾਲ ਪਹੁੰਚ ਗਏ। ਹਸਪਤਾਲ ਪਹੁੰਚਣ ਤੋਂ ਵੀ 6 ਘੰਟਿਆਂ ਬਾਅਦ ਪੁਲਿਸ ਪਹੁੰਚੀ ਤੇ ਪੁਲਿਸ ਨੂੰ ਵੀ ਇੰਨੀ ਦਹਿਸ਼ਤ ਸੀਗੀ ਵੀ ਲਾਲ ਸਿੰਘ ਹੋਣੇ, ਉਹਨਾਂ ਨੂੰ ਯਕੀਨ ਨਹੀਂ ਆਉਂਦਾ ਸੀ ਵੀ ਲਾਲ ਸਿੰਘ ਹੋਣੀ ਮਾਰਤੇ। ਪੁਲਿਸ ਵੀ ਬੜੇ ਤਸੱਲੀ ਨਾਲ ਆਈ, ਹਥਿਆਰ ਲੈ ਕੇ ਆਈ, ਦੂਜੀਆਂ ਤਿਆਰੀ ਕਰਕੇ ਆਈ।
ਆਪਦੀ ਤਿਆਰੀ ਕਰਕੇ।
ਉਹ ਫਿਰ ਜਦੋਂ ਹਸਪਤਾਲ ਸਾਡੇ ਬੰਦੇ ਦਾਖਲ ਹੋ ਗਏ, ਇੱਧਰੋਂ ਇੱਕ ਨਾ ਨੀਲਿਆਂ ਵਾਲੀ ਜਿਹੜੇ ਬਾਪੂ ਜੀ ਸੀਗੇ ਨਾ, ਉਹ ਗੁਰਮੁਖ ਸਿੰਘ, ਇਹਨਾਂ ਦੇ ਜਿਹੜੇ ਸਹੁਰੇ ਸੀਗੇ, ਇਹ ਨੀਲਿਆਂ ਵਾਲੀ ਪਿੰਡ 'ਚ ਸੀਗੇ।
ਠੀਕ ਹੈ।
ਉਹ ਬੰਦਿਆਂ ਵਾਲੇ ਸੀਗੇ, ਕਿਉਂਕਿ ਸਾਡੇ ਪਰਿਵਾਰ ਨੇ ਤਾਂ ਕੋਈ ਲੜਾਈ ਲੜੂਈ ਐਡੀ ਪਹਿਲਾਂ ਲੜੀ ਨਹੀਂ ਸੀ। ਮਾੜੀਆਂ ਮੋਟੀਆਂ ਜੋ ਆਂਢ ਗੁਆਂਢ ਪਿੰਡ 'ਚ ਹੁੰਦਾ, ਉਹੀ ਕੁਝ ਸੀਗਾ। ਇਹ ਫਿਰ ਬਾਪੂ ਜਿਹੜੇ ਗੁਰਮੁਖ ਸਿੰਘ ਸੀਗੇ ਨਾ, ਉਹਨਾਂ ਦੇ ਸਹੁਰੇ ਨੀਲਿਆਂ ਵਾਲੀ ਪਿੰਡ 'ਚ ਸੀਗੇ। ਉਹ ਆਂਹਦੇ ਵੀ ਉਹ ਚਾਰ ਭਰਾ ਸੀਗੇ ਤੇ ਗਾਂਹ ਚਾਰਾਂ ਦੇ ਚਾਰ ਚਾਰ ਮੁੰਡੇ ਸੀ।
ਠੀਕ ਹੈ।
ਉਹ ਫਿਰ ਕਿਵੇਂ ਨਾ ਕਿਵੇਂ ਉਹਨਾਂ ਨੂੰ, ਉਹ ਬੰਦਿਆਂ ਵਾਲੇ ਸੀ ਤੇ ਉਹ ਵੀ ਲੜਾਕੇ ਵੀ ਸੀਗੇ ਉਹ ਨੀਲਿਆਂ ਵਾਲੀ ਵਾਲੇ। ਫਿਰ ਆਂਹਦੇ ਵੀ ਉਹ ਨੀਲਿਆਂ ਵਾਲੀ ਵਾਲਿਆਂ ਨੂੰ ਸੁਨੇਹਾ ਭੇਜਿਆ, ਉਹ ਫਿਰ ਆਏ।
ਠੀਕ ਹੈ।
ਜਦੋਂ ਉਹ ਆਉਂਦੇ ਆ ਘਰੇ, ਉਹਨਾਂ ਨੇ ਆ ਕੇ ਵੀ ਉਹ ਘਰ ਘੁਰ ਸਾਂਭਿਆ। ਦਹਿਸ਼ਤ ਬੜੀ ਸੀ, ਕਿਸੇ ਨੂੰ ਯਕੀਨ ਨਹੀਂ ਹੁੰਦਾ ਸੀ। ਉਧਰੋਂ ਪੁਲਿਸ ਆ ਗਈ, ਉਧਰੋਂ ਕਮਿਸ਼ਨਰ, ਉਹਨਾਂ ਟਾਈਮਾਂ 'ਚ ਸ਼ਹਿਰ ਕਮਿਸ਼ਨਰ 'ਚ ਇਹੋ ਜਿਹਾ ਕੁਝ ਹੁੰਦਾ ਸੀਗਾ ਫਿਰੋਜ਼ਪੁਰ, ਉਹਨਾਂ ਨੂੰ ਗੋਰਿਆਂ ਦਾ ਉਹ ਆਇਆ। ਫਰੀਦਕੋਟ ਵਾਲੇ ਰਾਜੇ ਦੇ ਬੰਦੇ ਆਏ, ਪਟਿਆਲੇ ਵਾਲੇ ਰਾਜੇ ਦੇ ਬੰਦੇ ਆਏ। ਤੇ ਤੁਸੀਂ ਇਹ ਵੇਖੋ ਵੀ 3 ਦਿਨਾਂ ਬਾਅਦ ਫਰੀਦਕੋਟ, ਸੌਰੀ, ਫਿਰੋਜ਼ਪੁਰ ਵਾਲੇ ਕਮਿਸ਼ਨਰ ਆਏ ਸੀ ਗੋਰਿਆਂ ਦੇ।
ਠੀਕ ਹੈ।
ਉਹ ਗੋਰੇ ਸਰਕਾਰ 'ਚ ਜੋ ਵੀ ਜ਼ਿਲ੍ਹੇ ਦੀ ਪੋਸਟ ਹੁੰਦੀ ਸੀ। ਉਹਨਾਂ ਨੇ ਵੇਖਿਆ ਵੀ ਘਰ ਦਾ ਜਿਹੜਾ ਹਾਲਾਤ ਬੜੇ ਮਾੜੇ ਹੋਏ ਪਏ ਐ। ਡਰੇ, ਡਰ ਤਾਂ ਸੀਗਾ ਹੀ, ਕਿਉਂਕਿ ਜਿਹੜਾ ਚੌਥਾ ਭੱਜ ਗਿਆ ਸੀ, ਇਹਨਾਂ ਨੂੰ ਇਹ ਸੀਗਾ ਵੀ ਉਹ ਆਪਦੇ ਸਾਥੀ ਲਿਆਊਗਾ, ਹਮਲਾ ਕਰਾਊਗਾ ਤੇ ਇਹ ਨਾ ਹੋਵੇ ਨੁਕਸਾਨ ਕਰਾ ਜਾਈਏ ਹੋਰ। ਉਹ ਫਿਰ ਕਮਿਸ਼ਨਰ ਨੇ ਵੇਖਿਆ ਵੀ ਇਹਨਾਂ ਦੇ ਪਸ਼ੂ ਇੰਨੇ ਕਿਉਂ ਮਾੜੀ ਹਾਲਾਤ 'ਚ ਖੜ੍ਹੇ ਆ। ਫਿਰ ਉਹਨਾਂ ਨੇ ਕੋਲੇ ਖੜ੍ਹ ਕੇ ਪਸ਼ੂਆਂ ਨੂੰ ਕਿਹਾ ਵੀ ਸਭ ਤੋਂ ਪਹਿਲਾਂ ਇਹਨਾਂ ਨੂੰ ਚਾਰਾ ਪਾਓ, ਪਾਣੀ ਪਿਆਓ, ਵੀ ਤੁਹਾਡੇ ਹਾਲਾਤ ਹੋਏ ਪਏ ਆ। ਉਸ ਤੋਂ ਬਾਅਦ ਜਿਹੜੇ ਫਿਰੋਜ਼ਪੁਰ ਦੇ ਸੀਗੇ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਉਹ ਕਹਿ ਲਈਏ ਸੈਸ਼ਨ ਜੱਜ, ਉਹਨਾਂ ਟਾਈਮਾਂ 'ਚ ਉਹ ਪਤਾ ਲੈਣ ਵੀ ਆਏ ਸੀਗੇ।
ਠੀਕ ਹੈ। ਠੀਕ ਹੈ।
ਉਹਨਾਂ ਨੇ ਫਿਰ ਜਦੋਂ ਜਦੋਂ ਆਉਂਦੇ ਸੀ, ਫਿਰ ਸਾਰਿਆਂ ਦੀ ਕੋਸ਼ਿਸ਼ ਹੁੰਦੀ ਸੀ ਵੀ ਪਰਿਵਾਰ ਨੂੰ ਮਿਲੀਏ। ਇਹ ਕਿਵੇਂ ਤੁਸੀਂ ਐਡੇ ਡਾਕੂ ਮਾਰੇ, ਇਹ ਕਿਵੇਂ ਤੁਸੀਂ ਇਹਨੂੰ ਪੂਰਾ ਕੀਤਾ, ਸਾਰੇ ਟਾਰਗੇਟ ਬੜਾ ਤਕੜਾ ਸੀਗਾ, ਤੁਹਾਡੇ ਨਾਲ ਇਹਨਾਂ ਦੀ ਕੀ ਸੀ। ਜਦੋਂ ਜ਼ਿਲ੍ਹਾ ਸੈਸ਼ਨ ਜੱਜ ਆਏ ਨਾ, ਉਹ ਗੱਲ ਵਿੱਚੇ ਰਹਿ ਗਈ। ਸੈਸ਼ਨ ਜੱਜ ਫਿਰੋਜ਼ਪੁਰ ਆਏ ਮਿਲਣ ਵੀ ਇਸ ਪਰਿਵਾਰ ਨੇ ਬਹੁਤ ਵੱਡਾ ਕੰਮ ਕੀਤਾ ਹੈ। ਉਹਨਾਂ ਨੇ ਫਿਰ ਇੱਕ ਬਾਪੂ ਸੁਰਜਨ ਸਿੰਘ ਨੂੰ, ਸਰਵਣ ਸਿੰਘ ਨੂੰ, ਹਾਕਮ ਸਿੰਘ ਨੂੰ ਇਕੱਠੇ ਕਰਕੇ ਇਹ ਕਿਹਾ ਵੀ ਚਲੋ, ਪਿਤਾ ਦੀ ਤਾਂ ਡੈਥ ਹੋ ਗਈ ਸੀ, ਵੀ ਤੁਹਾਡੀ ਜਿਹੜੀ ਲੜਕੀ ਹੈ ਹਰਨਾਮ ਕੌਰ, ਉਹਨੂੰ ਮੈਂ ਉਹਦਾ ਰਿਸ਼ਤਾ ਲਿਜਾਣਾ ਚਾਹੁੰਦਾ ਆਪਦੇ ਬੇਟੇ ਲਈ।
ਠੀਕ ਹੈ।
ਵੀ ਉਹਨੇ ਬਹੁਤ ਬਹਾਦਰੀ ਵਾਲਾ ਕੰਮ ਕੀਤਾ, ਬੰਦਿਆਂ ਤੋਂ ਪਹਿਲਾਂ ਤਾਂ ਉਹੀ ਲੜੀ।
ਉਹੀ ਲੜੀ।
ਉਹਨੇ ਸੈਲਫ ਡਿਫੈਂਸ ਲਈ ਆਪਦਾ ਵੇਖੋ ਇੱਕ ਵਾਰੀ ਜੋ ਮਰਜ਼ੀ ਉਹਨਾਂ 'ਚ ਖੜਾ ਕੇ ਰੱਖੇ। ਉਹ ਫਿਰ ਇਹਨਾਂ ਨੇ ਹਾਂ ਵੀ ਕਰਤੀ ਸੀ।
ਠੀਕ ਹੈ।
ਉਸ ਤੋਂ ਬਾਅਦ ਸਾਨੂੰ 35 ਚ 100 ਕਿੱਲਾ ਜ਼ਮੀਨ, 4 ਮਰੱਬੇ ਜ਼ਮੀਨ ਪਾਕਿਸਤਾਨ ਚੱਕ 51 ਚ ਅਲਾਟ ਹੋ ਗਈ।
ਠੀਕ ਹੈ।
ਇੱਕ 12 ਬੋਰ ਰਫਲ ਅਲਾਟ ਹੋਈ, ਇਹ ਗੋਰਿਆਂ ਦੀ ਸਰਕਾਰ ਨੇ ਦਿੱਤੀ ਸੀ।
ਠੀਕ ਹੈ।
ਜਿਹੜੀ ਉਹ ਹੈਗੀ ਹੈ ਚੱਕ 51, ਇੱਕ ਇਹੋ ਜਿਹਾ ਪਿੰਡ ਸੀ, ਇਹ ਜ਼ਿਲ੍ਹਾ ਮਿੰਟਗੁਮਰੀ ਚ ਹੈ, ਹੁਣ ਵੀ ਸ਼ਾਇਦ ਮਿੰਟਗੁਮਰੀ ਚ ਹੈ, ਤਹਿਸੀਲ ਪਾਕਪਟਨ ਸ਼ਾਇਦ ਇਹੋ ਜਿਹਾ ਕੁਛ ਹੈ, ਜ਼ਿਲ੍ਹਾ ਮਿੰਟਗੁਮਰੀ। ਆਂਹਦੇ ਇਹ ਬਜ਼ੁਰਗ ਦੱਸਦੇ ਆ, ਮਿੰਟਗੁਮਰੀ ਨਹਿਰ ਟੱਪਦੀ ਹੈ ਕੋਲੋਂ।
ਠੀਕ ਹੈ।
ਨਹਿਰ ਦੇ ਮੋਢੇ 'ਚ ਜ਼ਮੀਨ ਸੀ।
ਜ਼ਮੀਨ ਸੀ।
ਇਹ ਕੀ ਹੈ ਜੀ, ਜਿਹੜਾ ਉਹ ਚੱਕ 51 'ਚ ਜ਼ਮੀਨ ਅਲਾਟ ਹੋਈ ਪਾਕਿਸਤਾਨ 'ਚ, ਉਹ ਕੀ ਹੈ ਜੀ, ਉਹ ਜਿਹੜੀ ਜ਼ਮੀਨ ਸੀਗੀ, ਉਹਦਾ ਸਿਸਟਮ ਇਹ ਸੀਗਾ ਵੀ ਉਹ ਆਬਾਦ ਨਹੀਂ ਸੀਗੀ।
ਠੀਕ ਹੈ।
ਤੇ ਉਹ ਪਿੰਡ ਚੱਕ 51 ਇੱਕ ਇਹੋ ਜਿਹਾ ਪਿੰਡ ਸੀਗਾ, ਸਿਰਫ ਉਹ ਗੋਰਿਆਂ ਦੀ ਸਰਕਾਰ ਨੇ ਇਨਾਮ ਦੇਣ ਲਈ ਰੱਖਿਆ ਹੋਇਆ ਸੀਗਾ।
ਓਕੇ।
ਵੀ ਜੇ ਕੋਈ ਬਹਾਦਰੀ ਵਾਲਾ, ਕੋਈ ਫੌਜੀ ਬਹਾਦਰੀ ਵਾਲਾ ਕੰਮ ਕਰਦਾ ਹੈ, ਉਹਨੂੰ ਸਨਮਾਨ ਉਹ ਚੱਕ 51 ਚ ਕਰਦੇ ਸੀ।
ਉਹਨੂੰ ਸਨਮਾਨ। ਠੀਕ ਹੈ।
ਕਿਉਂਕਿ ਉਹ ਸਾਰੇ ਦਾ ਸਾਰਾ ਪਿੰਡ ਹੀ ਇਨਾਮੀ ਸੀਗਾ।
ਠੀਕ ਹੈ।
ਉਹ ਫਿਰ ਕੀ ਹੋ ਗਿਆ ਜੀ, ਅਸੀਂ ਇੱਥੇ ਰਹਿਣ ਲੱਗ ਗਏ। 34, 35 ਸਾਨੂੰ ਜ਼ਮੀਨ ਉਹ ਅਲਾਟ ਹੋ ਗਈ ਸੀ।
ਠੀਕ ਹੈ।
ਉਹਦੇ ਵਿੱਚ ਇੱਥੇ ਰਹੇ, ਬੜਾ ਡਰ ਸੀਗਾ ਬਜ਼ੁਰਗਾਂ ਨੂੰ। ਉਹਨਾਂ ਨੂੰ ਸੁਨੇਹਾ ਆਉਣ ਲੱਗ ਗਏ ਸੀ, ਚਿੱਠੀਆਂ ਪੱਤਰ ਮਿਲਣ ਲੱਗ ਗਏ ਸੀਗੇ।
ਧਮਕੀਆਂ ਆਉਣ ਲੱਗ ਪਈਆਂ।
ਉਹ ਸਿਸਟਮ ਤਾਂ ਹੋਣ ਵਾਲਾ ਹੀ ਸੀ, ਆਂਹਦੇ ਵੀ ਜਿਵੇਂ ਹੁਣ ਆਹ ਗੈਂਗਸਟਰਵਾਦ ਹੈ, ਉਹੀ ਸਿਸਟਮ ਉਦੋਂ ਸੀਗਾ। ਵਿੱਚੋਂ ਹੀ ਸੂਹਾਂ ਦੇਣ ਵਾਲੇ ਹੁੰਦੇ ਸੀਗੇ, ਉਹਨਾਂ ਦੀਆਂ ਚਿੱਠੀਆਂ ਘਰਾਂ 'ਚ ਸਿੱਟਣ ਵਾਲੇ ਵੀ ਸੀਗੇ ਬੰਦੇ ਪਿੰਡ 'ਚ। ਉਹ ਸਾਰਾ ਕੁਝ ਉਵੇਂ ਹੀ ਚੱਲਦਾ ਸੀ। ਇਹ ਅੱਜ ਦਾ ਨਹੀਂ ਸਿਸਟਮ, ਇਹ ਬਹੁਤ ਪੁਰਾਣਾ ਹੈ। ਉਹ ਫਿਰ ਸਾਡੇ ਪਰਿਵਾਰ ਨੂੰ ਬੜਾ ਡਰ ਹੋ ਗਿਆ, ਕਿੰਨਾ ਚਿਰ ਪੁਲਿਸ ਲੱਗੀ ਰਹੀ, ਪਰ ਇਹਨਾਂ ਨੂੰ ਐਂ ਲੱਗਿਆ ਵੀ ਨਹੀਂ, ਕੰਮ ਖਰਾਬ ਹੈ। ਫਿਰ ਕੁਝ ਟਾਈਮ ਇਹ ਪਿੰਡ ਛੱਡ ਕੇ ਨੀਲਿਆਂ ਵਾਲੀ ਚਲੇ ਗਏ ਸੀ।
ਠੀਕ ਹੈ।
ਨੀਲਿਆਂ ਵਾਲੀ ਉਹ ਬੰਦਿਆਂ ਵਾਲੇ ਸੀਗੇ, ਉਹ ਬੜੇ ਦਲੇਰ ਸੀਗੇ। ਜਿਵੇਂ ਉਹ ਕਹਾਣੀਆਂ ਸੁਣਦੇ ਆ ਵੀ ਬਾਹਲੇ ਜ਼ਿਆਦਾ ਦਲੇਰ ਸੀਗੇ, ਬਾਬਾ ਜੀ ਚਾਚਾ ਜੀ ਹੁਣੀ ਦੱਸਦੇ ਆ ਵੀ ਉਹ ਡਰਨ ਵਾਲੇ, ਝੁਕਣ ਵਾਲੇ ਬੰਦੇ ਨਹੀਂ ਸੀ। ਉਹ ਨੀਲਿਆਂ ਵਾਲੀ ਵਾਲੇ ਫਿਰ ਇੱਥੇ ਆਉਂਦੇ ਹੁੰਦੇ ਸੀ ਇਹਨਾਂ ਨੂੰ ਲੈ ਕੇ, ਇੱਥੇ ਫਸਲ ਫੁਸਲ ਬਜਾਉਂਦੇ।
ਠੀਕ ਹੈ।
ਇਹ ਸਾਲ ਡੇਢ ਸਾਲ ਐਂ ਕੰਮ ਚੱਲੀ ਗਿਆ।
ਚੱਲੀ ਗਿਆ।
ਉਸ ਤੋਂ ਬਾਅਦ ਜਿਹੜਾ ਸਾਲ ਡੇਢ ਸਾਲ ਚੱਲੀ ਗਿਆ, ਉਸ ਤੋਂ ਬਾਅਦ ਸਾਨੂੰ ਫਿਰ ਫਰੀਦਕੋਟ ਵਾਲੇ ਰਾਜੇ ਨੇ ਮਹਿਲ 'ਚ ਬੁਲਾਇਆ ਸਨਮਾਨਿਤ ਕਰਨ ਲਈ।
ਠੀਕ ਹੈ।
ਉੱਥੇ ਫਿਰ ਉਹਨਾਂ ਟਾਈਮਾਂ 'ਚ ਬਜ਼ੁਰਗ ਜਿਵੇਂ ਦੱਸਦੇ ਵੀ ਉਹ ਜਦੋਂ ਰਾਜੇ ਕਿਸੇ ਨੂੰ ਸਨਮਾਨਿਤ ਕਰਦੇ ਤਾਂ ਉਹ ਚਿੱਟੀਆਂ, ਜਿਵੇਂ ਅੱਜ ਕੱਲ੍ਹ ਸਲਵਾਰ ਸੂਟ ਪਾਕਿਸਤਾਨੀ ਕਹਿ ਦਿੰਦੇ ਆ, ਉਹ ਚਿੱਟੀਆਂ ਸਲਵਾਰਾਂ ਵਾਲੇ ਸੂਟ ਪਾਉਂਦੇ ਹੁੰਦੇ ਸੀ।
ਪਾਉਂਦੇ ਸੀ।
ਫਿਰ ਇਹ ਬਜ਼ੁਰਗਾਂ ਨੇ ਉਹ ਚਿੱਟੀਆਂ ਸਲਵਾਰਾਂ ਵਾਲੇ ਸੂਟ ਸਵਾਏ ਤੇ ਫਰੀਦਕੋਟ ਵਾਲੇ ਰਾਜੇ ਨੇ ਫਿਰ ਸ਼ਾਇਦ ਕੋਈ ਕਿਰਪਾਨਾਂ, ਨੇਜੇ, ਇਹੋ ਜਿਹੇ ਹਥਿਆਰ ਸਨਮਾਨ 'ਚ ਦਿੱਤੇ ਸੀ।
ਠੀਕ ਹੈ।
ਪਟਿਆਲੇ ਵਾਲੇ ਰਾਜੇ ਨੇ ਕੈਸ਼ ਨਗਦ ਇਨਾਮ ਦਿੱਤਾ ਸੀਗਾ।
ਠੀਕ ਹੈ।
12 ਬੋਰ ਜਿਹੜੀ ਬੰਦੂਕ ਆ, ਉਹ ਅੱਜ ਵੀ ਮੇਰੇ ਕੋਲੇ ਹੈ, ਘਰੇ ਪਈ ਹੈ, ਤੁਹਾਨੂੰ ਮੈਂ ਵਿਖਾਉਣਾ ਉਹ।
ਠੀਕ ਹੈ।
ਉਹ ਵੇਖ ਲਓ ਵੀ ਮੇਡ ਇਨ ਜਰਮਨੀ ਹੈ।
ਠੀਕ ਹੈ।
ਉਹ ਬੰਦੂਕ ਇੰਨੀ ਕੁ ਚੱਲੀ ਹੈ, ਹਜੇ ਤੱਕ ਉਹਦੀ ਰਿਪੇਅਰ ਨਹੀਂ ਹੋਈ, ਨਾਲੀਆਂ ਘਸ ਗਈਆਂ।
ਇਹ ਜਿਹੜੀਆਂ ਵੀਰ ਜੀ ਰਿਆਸਤਾਂ ਸੀ, ਉਹਨਾਂ ਨੇ ਸਨਮਾਨ ਕੀਤਾ ਆਪਣੇ ਪਰਿਵਾਰ ਦਾ?
ਪਟਿਆਲਾ ਤੇ ਫਰੀਦਕੋਟ ਰਿਆਸਤ।
ਪਟਿਆਲਾ ਤੇ ਫਰੀਦਕੋਟ।
ਹਾਂਜੀ।
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਉੱਥੇ ਮਿੰਟਗੁਮਰੀ ਤੁਸੀਂ ਕਿਹੜੇ ਸੰਨ ਚ ਗਏ?
ਇਹ ਜੀ ਮਿੰਟਗੁਮਰੀ ਫਿਰ ਨਾ ਅਸਲ 'ਚ ਉੱਥੇ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਸੀਗਾ। ਇੱਥੇ ਸਾਡੇ ਕੋਲੇ 8 ਕਿੱਲੇ ਜ਼ਮੀਨ ਪਿੰਡ ਦੀ ਨਿਆਈ 'ਚ ਸੀ ਤੇ ਬਜ਼ੁਰਗਾਂ ਦੇ ਦੱਸਣ ਦਾ ਕੋਈ 15-20 ਕਿੱਲੇ ਜ਼ਮੀਨ ਥੋੜ੍ਹੀ ਪਾਸੇ ਸੀ।
ਠੀਕ ਹੈ। ਠੀਕ ਹੈ।
ਮੇਨ ਅਸੀਂ ਜ਼ਿਆਦਾ ਵਾਹੀ ਪਿੰਡ ਦੀ ਨਿਆਈ ਵਾਲੀ ਦੀ ਕਰਦੇ ਸੀ।
ਠੀਕ ਹੈ।
ਉਦੋਂ ਹੁਣ ਵਾਲੇ ਖਰਚੇ ਵੀ ਹੈ ਨਹੀਂ ਸੀ, ਨਾ ਕੋਈ ਕਾਰਾਂ, ਨਾ ਕੋਈ ਕੋਠੀਆਂ, ਬਸ ਉਹ ਇਕੱਲੀ ਰੋਟੀ ਤੱਕ, ਕੱਪੜਿਆਂ ਤੱਕ ਮਤਲਬ ਹੁੰਦਾ ਸੀ। ਉਹ ਜਿੰਨੇ ਕੁ ਨਾਲ ਸਰਦਾ ਸੀ ਓਨਾ ਕੁ ਕਰ ਲੈਂਦੇ ਸੀਗੇ।
ਠੀਕ ਹੈ।
ਤੇ ਉਹ ਫਿਰ ਕੀ ਹੋ ਗਿਆ ਵੀ ਜਦੋਂ ਇਹ ਰਿਸ਼ਤਾ ਹੋ ਜਾਂਦਾ ਹੈ ਮਾਤਾ ਹਰਨਾਮ ਕੌਰ ਦਾ, ਉਹ ਜਿਹੜੇ ਸੀਗੇ ਉਹਨਾਂ ਦੇ ਹਸਬੈਂਡ ਸੀਗੇ, ਉਹ ਮਾਲ ਅਫਸਰ ਸੀਗੇ ਫਿਰੋਜ਼ਪੁਰ।
ਠੀਕ ਹੈ। ਠੀਕ ਹੈ।
ਫਾਦਰ ਸੀਗਾ ਸੈਸ਼ਨ ਜੱਜ, ਬੇਟਾ ਸੀ ਮਾਲ ਅਫਸਰ।
ਠੀਕ ਹੈ। ਮਾਲ ਅਫਸਰ।
ਉਹ ਫਿਰ ਉਹਨਾਂ ਨੇ ਵੀ ਕਿਹਾ ਵੀ ਤੁਸੀਂ ਸ਼ਿਫਟ ਹੋ ਜਾਓ, 4 ਮੁਰੱਬੇ ਜ਼ਮੀਨ ਹੈ। ਫਿਰ ਨੀਲਿਆਂ ਵਾਲੀ ਵਾਲੇ ਆ ਕੇ ਉਹ ਫਿਰ ਸਾਨੂੰ ਸਾਰੇ ਬੰਦੇ ਉੱਥੋਂ ਦੇ ਨੀਲਿਆਂ ਵਾਲੀ ਵਾਲੇ ਨਾਲ ਗਏ।
ਠੀਕ ਹੈ।
ਇੱਥੇ ਵੀ ਡਰ ਸੀਗਾ, ਇੱਥੇ ਧੁੜਕੂ ਬਜ਼ੁਰਗਾਂ ਦੇ ਵੀ ਹਰ ਟਾਈਮ ਲੱਗਿਆ ਹੀ ਰਹਿੰਦਾ ਸੀ। ਉਸ ਤੋਂ ਬਾਅਦ ਤਾਂ ਬਦਮਾਸ਼ਾਂ ਦੇ ਬਦਮਾਸ਼ਾਂ ਦੇ ਫਿਰ ਜਿਵੇਂ ਐਂ ਲੱਗਦਾ ਸੀ ਵੀ ਜੇ ਕੋਈ ਆਮ ਬੰਦਾ ਆਉਂਦਾ, ਉਹ ਵੀ ਬਦਮਾਸ਼ਾਂ ਦਾ ਬੰਦਾ ਆ ਗਿਆ। ਤੇ ਇਹ ਆਂਦੇ ਵੀ ਸਾਨੂੰ ਵੀ ਇੰਨਾ, ਪਹਿਲੀ ਗੱਲ ਤਾਂ ਅਸੀਂ ਵੀ ਆਂਦੇ ਕੱਢ ਗਏ ਸੀ, ਜਿਨ੍ਹਾਂ ਨੇ ਕਦੇ ਲੜਾਈਆਂ ਨਹੀਂ ਵੇਖੀਆਂ ਸੀ ਉਹ ਵੀ ਤਗੜੇ ਹੋ ਕੇ ਰਹਿਣ ਲੱਗ ਗਏ ਸੀਗੇ। ਉਸ ਤੋਂ ਬਾਅਦ ਫਿਰ 1937 ਚ ਅਸੀਂ ਪਾਕਿਸਤਾਨ ਜਾਂਦੇ ਹਾਂ, ਚੱਕ 51 ਚ ਨੀਲਿਆਂ ਵਾਲੀ ਵਾਲੇ ਜਾ ਕੇ ਉਹ ਜ਼ਮੀਨ ਸਾਲ 2 ਸਾਲ ਚ ਆਬਾਦ ਕਰਾਉਂਦੇ ਆ। ਇਹ 6 ਮਹੀਨੇ ਉੱਥੇ ਲਾਉਂਦੇ ਸੀ, 6 ਮਹੀਨੇ ਇੱਥੇ ਲਾਉਂਦੇ ਸੀ।
ਠੀਕ ਹੈ।
ਉੱਥੇ ਅਸੀਂ ਰਹੇ।
ਫਿਰ 10 ਕੁ ਸਾਲ ਉੱਥੇ ਰਹੇ, ਉਸ ਤੋਂ ਬਾਅਦ ਤਾਂ 47 ਦੀ ਵੰਡ ਹੋ ਗਈ ਹੋਣੀ ਹੈ।
ਬਿਲਕੁਲ ਜੀ ਬਿਲਕੁਲ, 47 ਦੀ ਵੰਡ ਤੋਂ ਬਾਅਦ।
ਇੱਥੋਂ ਦਾ ਸਬੱਬ ਕਿਵੇਂ ਬਣਿਆ?
ਸਾਨੂੰ ਪਹਿਲੀ ਵੰਡ ਹੈ ਜਿਹੜੀ ਉਹ ਫਾਜ਼ਿਲਕਾ ਦੇ ਕੋਲੇ ਹੋਈ ਸੀ, ਫਾਜ਼ਿਲਕਾ ਸ਼ਹਿਰ ਦੇ ਨਾਲ ਹੋਈ ਸੀ ਅਲਾਟਮੈਂਟ ਪਹਿਲੀ।
ਠੀਕ ਹੈ। ਠੀਕ ਹੈ।
ਉਹ ਅਲਾਟਮੈਂਟ ਫਿਰ ਸਾਡੇ ਬਜ਼ੁਰਗਾਂ ਨੂੰ ਪਸੰਦ ਨਹੀਂ ਆਈ। ਉਹ ਕੈਂਸਲ ਕਰਵਾ ਕੇ, ਉਹ ਮਾਲ ਅਫਸਰ ਸੀਗੇ ਮਾਤਾ ਹਰਨਾਮ ਕੌਰ ਦੇ ਜਿਹੜੇ ਹਸਬੈਂਡ ਸੀ, ਉਹਨਾਂ ਨੂੰ ਕਹਿ ਕੇ ਉਹ ਕੈਂਸਲ ਕਰਾ ਕੇ ਢਾਣੀ ਦੇਸ ਰਾਜ ਆ ਬੱਲੂਆਣਾ ਦੇ ਨਾਲ ਹੀ।
ਠੀਕ ਹੈ।
ਦੂਜੀ ਸਾਨੂੰ ਅਲਾਟਮੈਂਟ ਉਹ ਹੋਈ ਸੀ, ਪਰ ਉਹ ਵੀ ਸਾਨੂੰ ਨਹੀਂ ਬਜ਼ੁਰਗਾਂ ਨੂੰ ਚੰਗੀ ਲੱਗੀ। ਫਿਰ ਤੀਜੀ ਅਲਾਟਮੈਂਟ ਬੱਲੂਆਣੇ ਹੋਈ।
ਫਿਰ ਬੱਲੂਆਣੇ, ਉਸ ਇੱਥੇ ਬੱਲੂਆਣੇ ਕਿਹੜੇ ਸੰਨ ਚ ਆ ਗਏ ਸੀ?
ਬੱਲੂਆਣੇ ਲਗਭਗ 47 ਤੋਂ ਬਾਅਦ 2 ਸਾਲ ਬਾਅਦ, 2.5 ਸਾਲ ਬਾਅਦ ਇੱਥੇ ਆ ਗਏ ਸੀ।
ਠੀਕ ਹੈ।
ਹਾਂ, ਉੱਥੇ ਅਸਲ 'ਚ ਕੀ ਹੈ ਵੀ ਚੱਕ 51 ਦੇ ਕੋਲੇ ਹੀ ਚੌਧਰੀਆਂ ਦਾ ਪਿੰਡ ਸੀਗਾ। ਉਹਨਾਂ ਨਾਲ ਕਿਉਂਕਿ ਚੱਕ 51 'ਚ ਤਾਂ ਕੋਈ ਵਸੋਂ ਹੀ ਹੈ ਨਹੀਂ ਸੀਗੀ।
ਠੀਕ ਹੈ।
ਉਹ ਤਾਂ ਬਸ ਜਦੋਂ ਅਸੀਂ ਗਏ, ਸਾਡੇ ਬਜ਼ੁਰਗ ਗਏ ਹੈ, ਕੁਛ ਘਰ ਸੀਗੇ, ਫਿਰ ਉਹ ਸਾਡਾ ਵਰਤ ਵਰਤਾਵ ਚੌਧਰੀਆਂ ਨਾਲ ਸ਼ੁਰੂ ਹੋ ਗਿਆ ਸੀ ਨਾਲ ਦੇ ਪਿੰਡ 'ਚ।
ਠੀਕ ਹੈ।
ਉਹ ਫਿਰ ਇਹਨਾਂ ਨਾਲ 47 ਵੇਲੇ ਅਸੀਂ ਇੱਧਰ ਆਏ।
ਉਸ ਤੋਂ ਬਾਅਦ ਇੱਥੇ ਆਏ। ਤੇ ਬਾਈ ਜੀ, ਹੁਣ ਦੁਬਾਰਾ ਕਦੇ ਤੁਹਾਡਾ ਚੌਧਰੀ ਵਾਲੇ ਪਿੰਡ ਗੇੜਾ ਲੱਗਿਆ?
ਨਹੀਂ, ਚੌਧਰੀ ਵਾਲੇ ਪਿੰਡ ਗੇੜਾ ਨਹੀਂ ਲੱਗਿਆ। ਚੌਧਰੀ ਵਾਲੇ ਪਿੰਡ 'ਚ ਨਾ ਪਾਪਾ ਹੁਣਿਆਂ ਕੋਲੇ, ਦਾਦਾ ਜੀ ਹੁਣਿਆਂ ਕੋਲੇ ਉੱਥੋਂ ਦੇ ਅੰਗਰੇਜ਼ ਸਿੰਘ ਜੀ ਸੀਗੇ।
ਠੀਕ ਹੈ।
ਪਾਪਾ ਕੋਲੇ ਉਹਨਾਂ ਦਾ ਮੋਬਾਈਲ ਨੰਬਰ ਵੀ ਸੀ। ਆ ਹੁਣ ਪਿੱਛੇ ਜੀ ਜਦੋਂ ਦੀਆਂ ਵੀਡੀਓ ਵਾਇਰਲ ਹੋਈਆਂ, ਅਸੀਂ ਉੱਥੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਫੋਨ ਬੰਦ ਆਉਂਦਾ। ਉਹ ਅੰਗਰੇਜ਼ ਸਿੰਘ ਜੀ ਇੱਥੇ ਕਈ ਕਈ ਦਿਨ ਆਉਂਦੇ ਹੁੰਦੇ ਸੀਗੇ। ਉਹਨਾਂ ਨਾਲ ਬਹੁਤ ਪਿਆਰ ਸੀ ਸਾਰਿਆਂ ਦਾ, ਸਾਡੇ ਸਾਰੇ ਘਰਿਆਂ ਦਾ ਬਹੁਤ ਪਿਆਰ ਸੀ। ਹੋਰ ਨਹੀਂ ਕੋਈ ਆਇਆ, ਪਰ ਉਹ ਅੰਗਰੇਜ਼ ਸਿੰਘ ਸੀ ਜਿਹੜੇ, ਉਹ ਸਾਡੇ ਸਕੇ ਸੀਗੇ।
ਠੀਕ ਹੈ। ਹੁਣ ਬਾਈ ਜੀ, ਇੱਥੇ ਤੁਹਾਡੇ ਇਸ ਪਿੰਡ ਦੇ ਵਿੱਚ ਕਿਹੜੇ ਕਿਹੜੇ ਪਰਿਵਾਰ ਬੈਠੇ ਆ? ਥੋੜਾ ਉਹਨਾਂ ਦੇ ਨਾਵਾਂ ਦਾ ਜ਼ਿਕਰ ਵੀ ਕਰ ਦਿਓ।
ਇੱਥੇ ਜੀ ਸਾਡੇ ਜਿਹੜੇ ਪਰਿਵਾਰ ਬੈਠੇ ਆ ਨਾ ਜੀ, ਇਹ ਇੱਕ ਤਾਂ ਸਰਵਨ ਸਿੰਘ ਕੇ ਪਰਿਵਾਰ ਚੋਂ ਅਸੀਂ ਹੈ।
ਠੀਕ ਹੈ।
ਸਰਦਾਰ ਜਸਵੰਤ ਸਿੰਘ ਮੇਰੇ ਦਾਦਾ ਜੀ ਜਿਹੜੇ ਸਭ ਤੋਂ ਵੱਡੇ ਸੀਗੇ, ਉਹਨਾਂ ਤੋਂ ਛੋਟੇ ਸੀ ਜਗਰੂਪ ਸਿੰਘ ਜੀ, ਉਹਨਾਂ ਤੋਂ ਛੋਟੇ ਮੁਖਤਿਆਰ ਸਿੰਘ ਜੀ, ਤੇ ਸਭ ਤੋਂ ਉਸ ਤੋਂ ਬਾਅਦ ਇਹਨਾਂ ਦੀਆਂ ਚਾਰ ਭੈਣਾਂ ਸੀ।
ਠੀਕ ਹੈ।
ਜਿਵੇਂ ਉਹ ਕੁਲਖੇਤਰ ਹੈ ਇੱਕ ਭੂਆ ਜੀ, ਇੱਕ ਬਠਿੰਡੇ, ਇੱਕ ਗੋਬਿੰਦਗੜ੍ਹ ਹੈ। ਤੇ ਵੈਸੇ ਸਾਡੇ ਇਕੱਲੇ ਜਿਹੜੇ ਜਗਰੂਪ ਬਾਬਾ ਜੀ ਹੈ, ਉਹ ਲਗਭਗ ਕਾਫੀ ਬਜ਼ੁਰਗ ਹੋ ਗਏ। ਅਸਲ 'ਚ ਕੀ ਹੈ, ਸਾਡਾ ਇਹ ਸੀਗਾ ਵੀ ਉਹਨਾਂ ਦੇ ਮੂੰਹ 'ਚੋਂ ਤੁਹਾਨੂੰ ਸੁਣਾਇਆ ਜਾਵੇ ਸਾਰਾ ਕੁਝ।
ਬਿਲਕੁਲ ਜੀ।
ਜਾਂ ਉਹਨਾਂ ਨੂੰ ਪਤਾ ਹੈ ਜਾਂ ਚਾਚਾ ਜੀ ਜਗਸੀਰ ਜੀ ਨੂੰ ਪਤਾ ਹੈ। ਪਰ ਉਹ ਜਗਰੂਪ ਚਾਚਾ ਜੀ ਜ਼ਿਆਦਾ ਬਜ਼ੁਰਗ ਹੋਣ ਕਰਕੇ ਉਹਨਾਂ ਤੋਂ ਬਾਹਲਾ ਬੋਲਿਆ ਨਹੀਂ ਜਾਂਦਾ।
ਠੀਕ ਹੈ।
ਉਹਦੇ ਕਰਕੇ ਫਿਰ ਤੁਹਾਨੂੰ ਮੈਂ ਉਹਨਾਂ ਦੀਆਂ ਪੁੱਛੀਆਂ ਸਾਰੀਆਂ ਗੱਲਾਂ ਦੱਸ ਰਿਹਾ।
ਠੀਕ ਹੈ।
ਦੂਜਾ ਜਿਹੜਾ ਪਰਿਵਾਰ ਹੈ ਸਰਜਨ ਸਿੰਘ ਦਾ, ਇਹਨਾਂ ਦੇ ਸਭ ਤੋਂ ਵੱਡੇ ਬੇਟੇ ਬਲਵੀਰ ਸਿੰਘ ਜੀ ਹੈ ਜੀ। ਇਹ ਤਾਂ ਹਾਈਵੇ ਦੇ ਉੱਪਰ ਹੀ ਇਹਨਾਂ ਦਾ ਘਰ ਹੈ, ਮਲੋਟ ਅਬੋਹਰ ਜਿਹੜਾ ਹਾਈਵੇ ਤੇ ਹੈ। ਬਾਕੀ ਜਿਹੜੇ ਹੈ ਰਣਜੀਤ ਸਿੰਘ ਜੀ, ਅਮਰਜੀਤ ਸਿੰਘ ਜੀ, ਅਮਰਜੀਤ ਸਿੰਘ ਜੀ ਤੇ ਰਣਜੀਤ ਸਿੰਘ ਜੀ, ਇਹਨਾਂ ਦੀ ਮੌਤ ਹੋ ਗਈ ਹੈ।
ਠੀਕ ਹੈ।
ਤੇ ਲਖਵਿੰਦਰ ਸਿੰਘ ਇਹਨਾਂ ਦੇ ਛੋਟੇ ਭਰਾ ਸੀ, ਉਹ ਪਿੱਛੇ ਜੇ ਮੌਤ ਹੋਈ ਹੈ।
ਠੀਕ ਹੈ।
ਜਿਹੜੇ ਹਾਕਮ ਸਿੰਘ ਬਾਬਾ ਜੀ ਸੀਗੇ, ਉਹਨਾਂ ਦੇ ਇੱਕ ਹੀ ਬੇਟੇ ਹੈ ਜਗਸੀਰ ਸਿੰਘ ਜੀ।
ਠੀਕ ਹੈ।
ਉਹ ਅਸਲ 'ਚ ਹੁਣ ਆਪਾਂ ਨੂੰ ਕਹਾਣੀਆਂ ਤਾਂ ਸਾਰੀਆਂ ਉਹਨਾਂ ਨੇ ਹੀ ਸੁਣਾਈਆਂ ਆਹ। ਉਹ ਅੱਜ ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਬੋਲੋ, ਪਰ ਉਹ ਮਾਈਕ ਅੱਗੇ ਆ ਕੇ ਆਂਹਦੇ, ਨਹੀਂ ਯਾਰ, ਤੁਸੀਂ ਬੋਲੋ।
ਜੀ, ਤੁਸੀਂ ਲਾਸਟ ਦੇ ਵਿੱਚ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਸੁਨੇਹਾ ਇਹ ਹੈ ਵੀ ਨੀਲਿਆਂ ਵਾਲੀ, ਜਿਵੇਂ ਦਾਦਾ ਜੀ ਹੋਣੀ ਆ ਚਾਹੁੰਦੇ ਆ ਕਿ ਜਿਹੜੇ ਨੀਲਿਆਂ ਵਾਲੀ ਪਰਿਵਾਰ, ਨੀਲਿਆਂ ਵਾਲੀ ਪਿੰਡ ਚੋਂ ਨਿੱਕਾ ਸਿੰਘ ਦਾ ਪਰਿਵਾਰ ਸੀਗਾ, ਜਿਹੜਾ ਸਾਡੇ ਨਾਲ ਵਰਤਦਾ ਸੀ ਜਾਂ ਸਾਡੇ ਆਉਂਦੇ ਜਾਂਦੇ ਸੀ, ਉਹਨਾਂ ਦੇ ਪਰਿਵਾਰ ਚੋਂ ਕੋਈ ਵੇਖਦਾ ਹੈ, ਇੱਕ ਚੌਧਰੀ ਵਾਲੇ ਪਰਿਵਾਰ ਚੋਂ, ਅੰਗਰੇਜ਼ ਚੌਧਰੀ ਵਾਲੇ ਪਿੰਡ ਤੋਂ, ਜੀਤਾ ਸਿੰਘ ਵਾਲੇ ਪਿੰਡ ਚੋਂ, ਜਿਹਦਾ ਨਾਂ ਅੱਜਕੱਲ੍ਹ ਜੀਤਾ ਸਿੰਘ ਵਾਲਾ ਹੈ, ਅੰਗਰੇਜ਼ ਸਿੰਘ ਸੀਗੇ ਜਿਹੜੇ ਬੱਲੂਆਣੇ ਬਹੁਤ ਆਉਂਦੇ ਹੁੰਦੇ ਸੀ, ਬਹੁਤ ਦਾਦਾ ਜੀ ਉਹਨਾਂ ਨਾਲ ਪਿਆਰ ਸੀ।
ਠੀਕ ਹੈ ਜੀ।
ਉਹਨਾਂ ਦੀ ਤਾਂ ਮੌਤ ਹੋ ਗਈ, ਪਰ ਉਹਨਾਂ ਦੇ ਪਰਿਵਾਰ ਚੋਂ ਕੋਈ ਵੀਡੀਓ ਵੇਖਦਾ ਤਾਂ ਉਹ ਸਾਡੇ ਨਾਲ ਸੰਪਰਕ ਕਰੋ, 94638 60800।
ਠੀਕ ਹੈ ਜੀ, ਇਹ ਤੁਹਾਡਾ ਸੰਪਰਕ ਨੰਬਰ ਆ?
98777 68325।
ਇਹ ਕਿਹਨਾਂ ਦਾ ਨੰਬਰ ਹੈ ਜੀ?
ਇਹ ਅਮਰਿੰਦਰ ਸਿੰਘ ਵਿੱਪੀ ਚਾਚਾ ਜੀ ਦਾ ਨੰਬਰ ਹੈ।
ਠੀਕ ਹੈ।
ਜਿਹੜਾ 94638 60800 ਹੈ, ਉਹ ਮੇਰਾ ਨੰਬਰ ਹੈ।
ਠੀਕ ਹੈ ਜੀ।